ਤੈਨੂੰ ਤਾਂ ਫੇਰ ਲੋਕ ਉਹੀ ਕਹਿਣਗੇ ਵੀ ਮਤਰੇਈ ਸੀ ਤਾਂ ਕਰਕੇ ਉਹਦਾ ਦੁੱਖ ਨਹੀਂ ਸੁਣਿਆ, ਤਾਂ ਕਰਕੇ ਝੱਲੀ ਨਹੀਂ ਗਈ। ਆਪਦਾ ਜਿੰਨਾ ਟਾਈਮ ਭਾਈ ਇੱਥੇ ਬਹਿੰਦੀ ਆ ਬਿਠਾ ਲੋ, ਜਦੋਂ ਉਹਨੂੰ ਆਈ ਸੈਟਿੰਗ, ਉਹਨੂੰ ਲੱਗਿਆ ਵੀ ਹਾਂ ਬੰਦਾ ਸੁਧਰ ਗਿਆ ਮੇਰਾ, ਆਪੇ ਅਗਲੀ ਵਗ ਜੂਗੀ ਆਪਦਾ ਘਰ ਵਸਾਉਣ ਖਾਤਰ।
ਦੇਖ ਪੁੱਤ, ਮੇਰੀ ਗੱਲ ਸੁਣ, ਪਤਾ ਨਹੀਂ ਕਿੱਥੇ ਗਈਆਂ ਨੇ ਦੱਸ ਘਰ ਨੂੰ ਕੁੰਡੇ ਜਿੰਦੇ ਲਾ ਕੇ, ਸ਼ਰਮੇ ਚੱਕ ਹੋ ਗਈ। ਇਹਨੂੰ ਕੁੜੀ ਜੀ ਨੂੰ ਤਾਂ ਮੈਂ ਤੋਰਦੀ ਆ, ਕਿੱਥੇ ਆ ਕੇ ਸਿਆਪਾ ਛੇੜਤਾ, ਲੈ ਕੇ ਰੋਜ਼ ਤੁਰੀ ਰਿਹਾ ਕਰੂ, ਬਹੂ ਦੇ ਵੀ ਪੈਰ ਕੱਢੂਗੀ ਇਹ। ਨਾ ਭਾਈ, ਕੀ ਗੱਲ ਪਿੱਛਾ ਤਕਾ ਲਿਆ? ਜੇ ਮੈਂ ਕਿਸੇ ਦੇ ਚਲੇ ਗਈ ਤੀ ਘੜੀ ਭੋਗ ਤੇ, ਤੁਸੀਂ ਬਾਅਦ ਚ ਕਿੱਥੇ ਚਲੇ ਗਈਆਂ ਤੀ?
ਕਿਤੇ ਨਹੀਂ ਮੰਮੀ, ਉਹ ਤਾਂ ਬਸ ਦਵਾਈ ਦਵਾਉਣ ਗਈ ਸੀ ਦੀਦੀ ਨੂੰ।
ਨਾ ਦਵਾਈ ਨੂੰ ਇਹਨੂੰ ਕੀ ਹੋਇਆ ਹੋਇਆ ਤੀ?
ਮੰਮੀ ਇਹਦੀ
ਮੇਰੀ ਗੱਲ ਸੁਣ ਲੈ ਮਨਪ੍ਰੀਤ, ਆਹ ਗੱਲਾਂ ਪੁੱਤ ਚੰਗੀਆਂ ਨਹੀਂ ਹੁੰਦੀਆਂ ਹੈਗੀਆਂ। ਜਦ ਮੈਂ ਘਰੋਂ ਗਈ ਆ, ਮੈਨੂੰ ਜਾਂ ਤਾਂ ਤੁਸੀਂ ਦੱਸ ਕੇ ਜਾਂਦੀਆਂ ਵੀ ਅਸੀਂ ਕਿਤੇ ਜਾਣਾ ਏ, ਨਾਲੇ ਪਹਿਲੀ ਗੱਲ ਤੇਰਾ ਜਾਣ ਦਾ ਤਾਂ ਫਰਜ਼ ਨਹੀਂ ਤੀ ਬਣਦਾ ਮੈਨੂੰ ਬਿਨਾਂ ਪੁੱਛੇ। ਹੁਣ ਦੱਸ, ਘਰ ਨੂੰ ਮੈਂ ਤਾਂ ਦੇਖਿਆ ਕੁੰਡਾ ਲੱਗਾ, ਜੇ ਮੈਨੂੰ ਚਾਬੀ ਨਾ ਲੱਭਦੀ ਮੈਂ ਤਾਂ ਬੈਠੀ ਰਹਿੰਦੀ ਨਾ ਬਾਹਰ ਮੂਹਰੇ।
ਮੰਮੀ, ਮੈਂ ਉਹਨਾਂ ਨੂੰ ਦੱਸ ਕੇ ਗਈ ਸੀ, ਉਹਨਾਂ ਨੇ ਆਪੇ ਕਿਹਾ ਸੀ, ਕਹਿੰਦੇ ਦਵਾਈ ਦਵਾ ਲਈ। ਨਾਲ ਤੁਸੀਂ ਇਹਦੀ ਬਾਂਹ ਤਾਂ ਦੇਖੋ ਕਿੰਨੀ ਮੱਚੀ ਪਈ ਹੈ, ਦੇਖਿਓ ਕਿੰਨਾ ਬੁਰਾ ਹਾਲ ਕੀਤਾ ਹੋਇਆਗਾ। ਤੁਸੀਂ ਕਿਉਂ ਨਹੀਂ ਇਹ ਚੀਜ਼ ਦੇ
ਆਪਣੇ ਲੱਛਣਾਂ ਤੇ ਕਰਿਆ ਹੋਇਆ ਭਾਈ ਇਹਨੇ, ਜੇ ਕੰਮ ਕਰੇ ਕਾਹਨੂੰ ਛਿੱਤਰ ਖਾਵੇ। ਹੁਣ ਦੱਸ ਉਹੀ ਕੰਮ ਉਰੇ ਭਾਲਦੀ ਆ, ਉੱਥੇ ਵੀ ਇਹਨੂੰ ਇਹ ਤੀਗਾ ਵੀ ਮੈਂ ਸਾਰਾ ਦਿਨ ਫਿਰੀ ਜਾਵਾਂ ਬਾਹਰ ਹਲ ਹਲ, ਮੈਨੂੰ ਕੋਈ ਰੋਕ ਟੋਕ ਨਾ ਹੋਵੇ, ਤਾਂ ਕਰਕੇ ਫਿਰਦੀ ਤੀ। ਹੁਣ ਤੈਨੂੰ ਵੀ ਨਾਲ ਲੈ ਕੇ ਲੱਗੀ ਨਾ, ਕੀ ਗੱਲ ਭਾਈ, ਤੂੰ ਬਹੂ ਨੂੰ ਵੀ ਪੱਟੇਂਗੀ ਹੁਣ?
ਮੰਮੀ, ਮੈਂ ਤਾਂ ਮਨਾ ਕੀਤਾ ਸੀ ਵੀਰੇ ਨੂੰ ਵੀ ਤੇ ਭਾਬੀ ਨੂੰ ਵੀ, ਇਹੀ ਨਹੀਂ ਹਟੇ ਜਿੱਦ ਕਰਨੋਂ ਕਿ ਵਾਧਾ ਵੱਧ ਜਾਊਗਾ ਇਹਦਾ।
ਹਾਂ ਮੰਮੀ।
ਨਾ ਵਾਧਾ ਵਧਣ ਨੂੰ ਕੀ ਹੋਇਆ ਹੋਇਆ? ਮੇਰੀ ਗੱਲ ਸੁਣ ਲੈ, ਆ ਕਿੰਨੀ ਕੁ ਸੱਟ ਵੱਜੀ ਤੇਰੇ? ਜੇ ਮਾੜੀ ਮੋਟੀ ਸੱਟ ਵੱਜਦੀ ਵੀ ਆ, ਸਹਿਣੀ ਵੀ ਸਿੱਖਣੀ ਚਾਹੀਦੀ ਆ। ਆਏ ਨਹੀਂ ਹੈਗਾ ਵੀ ਡਾਕਟਰਾਂ ਦੇ ਘਰ ਭਰਨ ਤੁਰ ਪੋ।
ਮੰਮੀ, ਮੈਂ ਤਾਂ ਭਾਬੀ ਨੂੰ ਕੁਝ ਦੱਸਿਆ ਹੀ ਨਹੀਂ ਸੀ, ਭਾਬੀ ਨੇ ਆਪ ਹੀ ਦੇਖ ਲਈਆਂ ਸੱਟਾਂ ਤੇ ਕਹਿੰਦੀ ਦਵਾਈ ਲੈ ਕੇ ਆ। ਮੈਂ ਤਾਂ ਮਨਾ ਕੀਤਾ ਸੀ ਕਿ ਵੀਰੇ ਨੂੰ ਵੀ ਨਾ ਦੱਸਿਓ, ਵੀਰਾ ਵੀ ਆਪਦਾ ਕੰਮ ਛੱਡੂਗਾ, ਪਰ ਇਹਨਾਂ ਨੇ ਸੁਣੀ ਓ ਨਹੀਂ ਹੈਗੀ ਮੇਰੀ।
ਆਹੋ, ਜੇ ਡਰਾਮੇ ਕਰ ਕਰਕੇ ਦਿਖਾਏਂਗੀ ਫਿਰ ਤਾਂ ਅਗਲੇ ਨੂੰ ਤਰਸ ਆਊਗਾ ਹੀ ਭਾਈ। ਆਹ ਕਿੱਥੇ ਇਹਨੇ ਦੁਖੀ ਕਰ ਲਿਆ ਕੁੜੀ ਨੂੰ, ਆਏ ਨਹੀਂ ਹੈਗਾ ਵੀ ਮੈਂ ਆਪਣੇ ਘਰੇ ਬੈਠ ਕੇ ਕੱਟ ਲਵਾਂ। ਹੁਣ ਦੱਸ ਭਾਈ ਤੂੰ, ਤੁਸੀਂ ਵੀ ਉਹੀ ਗੱਲ ਕਰਤੀ, ਬਾਵੇ ਨੇ ਮੈਨੂੰ ਬਿਨਾਂ ਪੁੱਛੇ ਲਿਆ ਕੇ ਉਰੇ ਬਿਠਾ ਤਾ ਲਈ। ਕੱਲ ਨੂੰ ਦੇਖ ਲੈ ਹੁਣ ਅਗਲੇ ਨੇ ਨਾਲ ਲੈ ਕੇ ਜਾਣੀ ਆ, ਦੱਸ ਇਹਨੂੰ ਕੀ ਕਰੇਂਗੀ ਤੂੰ?
ਲੈ ਮੰਮੀ,
ਲੋਕ ਵੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨਗੇ ਵੀ ਲਿਆ ਕੇ ਬਿਠਾ ਲਈ ਉਰੇ।
ਫਿਰ ਇਹ ਦੁਖੀ ਤਾਂ ਹੈਗੇ ਸੀ ਉੱਥੇ ਨਾ।
ਇਹਦੇ ਤਾਂ ਨਾ ਬਸਣੇ ਵਾਲੇ ਲੱਛਣੇ ਨਹੀਂ ਹੈਗੇ, ਮੈਨੂੰ ਪਹਿਲਾਂ ਹੀ ਦਿਖਦਾ ਸੀਗਾ ਵੀ ਇਹ ਨਹੀਂ ਕਿਤੇ ਬਸ ਸਕਦੀ ਹੈਗੀ।
ਲੈ ਮੰਮੀ, ਤੁਸੀਂ ਐਵੇਂ ਕਾਹਤੋਂ ਬੋਲੀ ਜਾਂਦੇ ਹੋ? ਨਾਲੇ ਤੁਹਾਡੀ ਧੀ ਹੈਗੀ, ਘੱਟੋ ਘੱਟ ਇਹ ਤਾਂ ਦੇਖ ਲਓ ਵੀ ਉਹ ਕਿਹੜੇ ਦੁੱਖ 'ਚ ਹੈਗੀ।
ਮਨਪ੍ਰੀਤ, ਤੈਨੂੰ ਪੁੱਤ ਕੁਛ ਨਹੀਂ ਪਤਾ ਹੈਗਾ, ਤੂੰ ਇਹ ਗੱਲਾਂ 'ਚ ਨਾ ਬੋਲ, ਠੀਕ ਆ ਨਾ? ਤੈਨੂੰ ਮੈਨੂੰ ਪਤਾ ਤੇਰਾ ਦਿਮਾਗ ਵੀ ਇਹੋ ਜਿਹਾ ਹੀ ਆ, ਜਿਵੇਂ ਇਹ ਕਹੀ ਜਾਂਦੀ ਉਵੇਂ ਤੂੰ ਮੰਨੀ ਜਾਂਦੀ ਆ। ਤੂੰ ਕਿਹੜਾ ਉੱਥੇ ਜਾ ਕੇ ਦੇਖ ਕੇ ਆਈ ਆ ਵੀ ਉਹ ਤੰਗ ਰੱਖਦੇ ਨੇ, ਕਿਵੇਂ ਰੱਖਦੇ ਨੇ?
ਮੈਂ ਤਾਂ ਨਹੀਂ ਦੇਖਿਆ ਮੰਮੀ, ਇਹਦੀਆਂ ਸੱਟਾਂ ਤਾਂ ਦੱਸ ਰਹੀਆਂ ਨੇ ਵੀ ਇਹਨੂੰ ਉੱਥੇ ਕਿੰਨਾ ਕੁ ਦੁਖੀ ਰੱਖਦੇ ਨੇ। ਨਾਲੇ ਤੁਹਾਡੀ ਧੀ ਹੈ, ਤੁਸੀਂ ਕਿਉਂ ਨਹੀਂ ਆਪਣੀ ਧੀ ਦਾ ਦੁੱਖ ਸਮਝਦੇ ਹੈਗੇ?
ਮੇਰੀ ਗੱਲ ਸੁਣ, ਤੈਨੂੰ ਪੱਕਾ ਪਤਾ ਵੀ ਸੱਟਾਂ ਉਹਨੇ ਹੀ ਮਾਰੀਆਂ ਨੇ? ਕੀ ਪਤਾ ਕਿਤੇ ਊਂ ਸੱਟ ਖਾ ਲਈ ਹੋਵੇ, ਆ ਬਹਾਨਾ ਬਣਾ ਲਿਆ ਕਿ ਮੇਰੇ ਘਰ ਵਾਲੇ ਨੇ ਮੈਨੂੰ ਕੁੱਟਿਆ। ਐਡਾ ਤਾਂ ਕੋਈ ਪਾਗਲ ਨਹੀਂ ਹੁੰਦਾ ਜਿਹੜਾ ਇਹਦੇ ਮਾਰੂਗਾ। ਨਾਲੇ ਖਾਣੇ ਵਾਲੀ ਦਿਖਦੀ ਹੈ ਤੈਨੂੰ ਵੀ ਉਹ ਤਾਂ ਕੁੱਟ ਖਾ ਲੂਗੀ?
ਮੰਮੀ, ਇਹ ਤਾਂ ਉਹਨਾਂ ਅੱਗੇ ਹੀ ਨਹੀਂ ਬੋਲਦੀ ਹੈਗੀ, ਨਾਲੇ ਇਹਨਾਂ ਨੇ ਬਾਵੇ ਨੇ ਜਾ ਕੇ ਉੱਥੇ ਖੁਦ ਇਹਨੂੰ ਬਚਾਇਆਗਾ, ਜੇ ਉਹਨੂੰ ਮਾਰ ਕੇ ਸਿੱਟ ਦਿੰਦੇ ਫੇਰ?
ਪਹਿਲਾਂ ਤਾਂ ਮੈਨੂੰ ਸਮਝ ਨਹੀਂ ਆਉਂਦੀ ਵੀ ਬਾਵੇ ਦੀ ਹੈ, ਬਾਵਾ ਇਹਦੀਆਂ ਗੱਲਾਂ 'ਚ ਕਾਹਤੇ ਆਉਂਦਾ? ਅਜੇ ਤੁਹਾਡੀ ਨਿਆਣੀ ਮਾਤਾ, ਤੁਹਾਨੂੰ ਨਹੀਂ ਪਤਾ ਕੁੜੀਆਂ ਕਿਵੇਂ ਵਸਾਈ ਦੀਆਂ ਨੇ, ਸੌ ਕੁਛ ਸਹਿਣਾ ਪੈਂਦਾ ਹੁੰਦਾ ਹੈ।
ਮੰਮੀ, ਮੈਂ ਕਿਹੜਾ ਵੀਰੇ ਨੂੰ ਫੋਨ ਕਰਕੇ ਸੱਦਿਆ ਸੀ? ਵੀਰਾ ਜੇ ਮੈਨੂੰ ਮਿਲਣ ਆਇਆ, ਵੀਰੇ ਨੇ ਆਪ ਮੇਰੀ ਹਾਲਤ ਦੇਖੀ ਆ ਤਾਂ ਮੈਨੂੰ ਇੱਥੇ ਲੈ ਆਇਆ।
ਬਸ ਕਰਨੀ, ਮੈਨੂੰ ਸਭ ਪਤਾ ਏ ਤੂੰ ਕੀ ਕਿੱਥੇ ਬੋਲਦੀ ਆ। ਤੇ ਕਿਹਾ ਹੋਣਾ, ਫੋਨ ਵੀ ਕਰਿਆ ਹੋਣਾ, ਮੈਂ ਤੋਲੇ ਰੱਖ ਹੁੰਦੇ ਨੇ ਇਹ।
ਨਹੀਂ ਮੰਮੀ, ਕੋਈ ਫੋਨ ਨਹੀਂ ਕੀਤਾ ਹੈਗਾ, ਤੁਸੀਂ ਤਾਂ ਗੱਲ ਸੁਣਦੇ ਹੀ ਨਹੀਂ ਹੈਗੇ, ਅੱਗੇ ਦੀ ਅੱਗੇ ਬੋਲੀ ਜਾਂਦੇ ਹੋਗੇ।
ਮਨਪ੍ਰੀਤ, ਤੈਨੂੰ ਮੈਂ ਕਿਹਾ ਨਾ ਵੀ ਸਾਡੀ ਗੱਲ 'ਚ ਨਾ ਬੋਲ, ਜਾ ਜਾ ਕੇ ਕੰਮ ਧੰਦਾ ਕਰ ਲੈ ਕੋਈ, ਜੇ ਨਹੀਂ ਕਰ ਸਕਦੀ ਭਾਈ ਮੈਂ ਕਰ ਲੈਨੀ ਆ। ਆ ਦੇਖ ਲੈ ਕੱਪੜੇ ਉਹ ਓਕਣੇ ਫੂਕੀ ਗਏ ਹੋਣਗੇ ਧੁੱਪ 'ਚ, ਆਈ ਨਹੀਂ ਹੈਗਾ ਵੀ ਕੱਪੜੇ ਤਾਰ ਕੇ ਰੱਖ ਜਾ, ਤੂੰ ਵੀ ਉਹੀ ਢੀਠ ਹੋ ਗਈ।
ਕਰ ਕੋਈ ਨਾ ਮੰਮੀ, ਤਾਰ ਦਾਂ।
ਹਾਂ, ਦਵਾਈ ਨੂੰ ਪਤਾ ਨਹੀਂ ਕੀ ਹੋਇਆ ਹੋਇਆ ਤੀਗਾ, ਜਦ ਮੈਂ ਘਰ ਤੀ ਜਦ ਤਾਂ ਕੋਈ ਜਾਚ ਚੇਤੇ ਨਹੀਂ ਤੀ ਦਵਾਈ ਦਾ। ਮੇਰੇ ਬਾਅਦ ਦੇ ਵਿੱਚ ਕਹਿੰਦੀ ਹੋਣੀ ਆ ਵੀ ਚੱਲ ਸੈਰ ਸਪਾਟੇ ਕਰੇ ਆਉਨੇ ਆ।
ਨਹੀਂ ਮੰਮੀ, ਮੈਂ ਬਾਅਦ ਦੇ ਵਿੱਚ ਹੀ ਬਾਂਹ ਦੇਖੀ ਇਹਨਾਂ ਦੀ, ਜਦੋਂ ਇਹਨਾਂ ਦੇ ਸੱਟ ਦੇਖੀ ਇੰਨੀ ਵੱਜੀ। ਹੁਣ ਜੇ ਅੱਗੇ ਵਾਧਾ ਵਧ ਜਾਂਦਾ ਫੇਰ ਫੇਰ ਨਹੀਂ ਦਵਾਈ ਦਵਾਉਂਦੇ ਸੀ ਆਪਾਂ।
ਕਿਤੇ ਨਹੀਂ ਮਰਨ ਲੱਗੀ, ਕੋਈ ਵਾਧੇ ਨਹੀਂ ਵਾਧੇ ਹੈਗੇ, ਇੰਨੀ ਕੁ ਸੱਟ ਨਾਲ ਪਤਾ ਨਹੀਂ ਕੀ ਹੋਣ ਲੱਗਿਆ। ਜਾਂ ਚਲੇ ਜਾ ਕਰ ਲੈ ਭਾਈ, ਜੇ ਬਣਾਉਣਾ ਕੁਛ ਦਾਲ ਸਬਜ਼ੀ ਬਣਾ ਲੈ, ਨਹੀਂ ਮੈਂ ਬਣਾ ਲੈਨੀ ਆ। ਮੈਨੂੰ ਲੱਗਦਾ ਵੀ ਹੁਣ ਤੇਰਾ ਵੀ ਜੀ ਨਹੀਂ ਕਰਦਾ ਕੰਮ ਕਰਨ ਨੂੰ, ਆਹੀ ਸਿੱਖਿਆ ਦਿੰਦੀ ਹੋਣੀ ਆ ਇਹ ਵੀ ਜਿਵੇਂ ਮੈਂ ਨਹੀਂ ਸਹੁਰੇ ਘਰ ਕੰਮ ਕਰਦੀ ਤੂੰ ਵੀ ਨਾ ਕਰੀਂ।
ਕੋਈ ਨਹੀਂ ਨਹੀਂ ਦੀਦੀ ਕੁਛ ਨਹੀਂ ਕਹਿੰਦੇ ਹੈਗੇ ਮੰਮੀ ਮੈਨੂੰ, ਨਾ ਇਹਨਾਂ ਨੇ ਮੈਨੂੰ ਕਦੇ ਕੁਛ ਸਿਖਾਇਆ ਗਲਤ। ਮੈਂ ਬਣਾ ਦਿੰਦੀ ਹਾਂ ਦਾਲ ਰੋਟੀ।
ਹਾਂ ਬਣਾ ਦਿੰਨੀ ਆ, ਕੋਈ ਟਾਈਮ ਹੁੰਦਾ ਰੋਟੀ ਪਾਣੀ ਦਾ ਵੀ।
ਮੰਮੀ, ਤੁਸੀਂ ਮੇਰੇ ਬਾਰੇ ਇੰਨਾ ਗਲਤ ਕਿਉਂ ਸਮਝਦੇ ਹੋ? ਮੈਂ ਆਪਣੀ ਭਾਈ ਦਾ ਘਰ ਥੋੜਾ ਪੱਟੂੰਗੀ ਭਾਬੀ ਨੂੰ ਗਲਤ ਰਾਹ ਤੇ ਪਾ ਕੇ।
ਨਾ ਤੂੰ ਪੱਟਣ ਵਾਲਾ ਹੀ ਕੰਮ ਕਰਦੀ ਆ, ਅੱਗੇ ਕਦੇ ਇਹਨੇ ਮੇਰੇ ਤੋਂ ਬਿਨਾਂ ਪੁੱਛੇ ਡਿੰਗ ਨਹੀਂ ਤੀ ਪੱਟੀ, ਜਿਹੜੀ ਤੂੰ ਅੱਜ ਉਹਨੂੰ ਬਿਨਾਂ ਪੁੱਛੇ ਲੈ ਕੇ ਗਈ ਆ। ਨਾ ਇੰਨਾ ਕਿੰਨਾ ਕੁ ਤੇਰੇ ਕੇ ਸੁਬਲਿਆ ਸੀ ਵੀ ਹਾਂ ਕਿ ਮਰਨ ਲੱਗੀ ਤੀ, ਤੇਰੇ ਇੰਨੀ ਸੱਟਾਂ ਲੱਗੀਆਂ ਹੋਈਆਂ ਤੀ, ਮੇਰੇ ਆਈ ਤੇ ਵੀ ਤਾਂ ਮਰ ਸਕਦੀ ਤੀ, ਦਵਾਈ ਲਿਆ ਸਕਦੀ ਤੀ।
ਮੰਮੀ, ਮੈਂ ਤਾਂ ਦਵਾਈ ਲੈ ਕੇ ਆਉਣ ਤੋਂ ਹੀ ਮਨਾ ਕੀਤਾ ਸੀ ਭਾਬੀ ਨੂੰ ਕਿ ਆਪੇ ਠੀਕ ਹੋ ਜਾਊਗੀ, ਵੀਰਾ ਹੀ ਨਹੀਂ ਹਟਿਆ ਕਿ ਜਾ ਕੇ ਦਵਾਈ ਲੈ ਕੇ ਆਓ।
ਮੈਨੂੰ ਪਤਾ ਹੀ ਆ ਵੀ ਤੇਰੇ ਤੋਂ ਜਰ ਨਹੀਂ ਹੁੰਦਾ ਆਪਣੇ ਭਾਈ ਦਾ ਘਰ ਬਸਿਆ ਹੋਇਆ, ਪੱਟਣ ਨੂੰ ਫਿਰਦੀ ਆ ਤਾਂ ਹੀ ਹੁਣ ਉਹਦਾ ਵੀ ਪੈਰ ਕੱਢ ਦੂਗੀ, ਉਹ ਵੀ ਰੋਜ਼ ਤੁਰੀ ਫਿਰੀ ਜਾਇਆ ਕਰੂ, ਇੱਧਰ ਉੱਧਰ ਲੰਘ ਜਾ ਕਰੂਗੀ।
ਮੰਮੀ, ਕਿਹੜੀ ਧੀ ਆ ਜਿਹੜੀ ਆਪਣਾ ਹੀ ਘਰ ਖਰਾਬ ਕਰੂਗੀ?
ਕਰੂਗੀ ਧੀ ਆ, ਧੀ ਕਾਹਦੀ ਆ ਤੂੰ? ਤੂੰ ਤਾਂ ਡੈਣ ਆ। ਉਹੀ ਆ ਵੀ ਮਾਂ ਬਾਪ ਦੀ ਕੋਈ ਇੱਜ਼ਤ ਨਹੀਂ ਰੱਖਣੀ ਹੈਗੀ, ਪਤਾ ਨਹੀਂ ਕੀ ਕੁਛ ਕਰਦੀ ਹੋਣੀ ਆ ਉੱਥੇ ਜਿਹੜੀ ਅਗਲੇ ਨੇ ਰੱਖੀ ਨਹੀਂ ਹੈਗੀ।
ਮੰਮੀ, ਇੰਨੇ ਟਾਈਮ ਤੇ ਮੈਂ ਚੁੱਪ ਰਹਿ ਕੇ ਇਹੀ ਦੁੱਖ ਉੱਥੇ ਤਾਂ ਹੀ ਸਹਿ ਰਹੀ ਸੀਗੀ ਕਿ ਮੈਨੂੰ ਆਹ ਗੱਲਾਂ ਨਾ ਸੁਣਨੀਆਂ ਪੈਣ।
ਦੁੱਖ ਨੂੰ ਦੱਸ ਤੈਨੂੰ ਭਾਈ ਉਹਨੇ ਕੀ ਕਰਿਆ, ਕੀ ਉਹ ਕਰਤਾ? ਜੇ ਫਿਰ ਵੀ ਜੇ ਬੰਦੇ ਨੇ ਮ- ਹੱਥ ਚੱਕ ਵੀ ਲਿਆ ਫੇਰ ਕੀ ਹੋ ਗਿਆ?
ਮੰਮੀ, ਇਹ ਰੋਜ਼ ਦੀ ਕੁੱਟਮਾਰ ਸੀ, ਰੋਜ਼ ਦਾਰੂ ਪੀ ਕੇ ਕੁੱਟਦੇ ਸੀ ਮੈਨੂੰ ਉਹ।
ਤੂੰ ਵੀ ਬੋਲਦੀ ਹੋਏਗੀ ਮੂਹਰੇ ਤਾਂ ਅਗਲਾ ਹੱਥ ਚੱਕਦਾ ਏ, ਪਾਗਲ ਨਹੀਂ ਹੁੰਦਾ ਹੈਗਾ। ਨਾਲੇ ਉਹ ਕੰਮ ਤੇ ਲੱਗਿਆ ਹੋਇਆ, ਹਰ ਟਾਈਮ ਦਾਰੂ ਨਹੀਂ ਪੀਂਦਾ ਹੋਣਾ ਜਿਹੜੀ ਤੂੰ ਗੱਲਾਂ ਬਣਾਈ ਜਾਨੀ ਆ।
ਮੰਮੀ, ਕੰਮ ਤੇ ਕਿਹੜਾ ਜਾਂਦੇ ਨੇ, ਸਾਰੇ ਪੈਸੇ ਲੈ ਕੇ ਆਪ ਖਾ ਜਾਂਦੇ ਨੇ। ਮੈਂ ਘਰ 'ਚ ਕਿੰਨੀ ਔਖੀ ਸੀ ਇਹ ਮੈਨੂੰ ਪਤਾ ਹੈਗਾ।
ਨੀ ਜਾ, ਕਿਉਂ ਮੇਰਾ ਦਿਮਾਗ ਖਾਣ ਲੱਗੀ ਆ? ਮੈਂ ਸਭ ਜਾਣਦੀ ਆ ਵੀ ਹਾਂ ਕਿੰਨੇ ਕ ਪਾਣੀ ਚ ਆ ਤੂੰ।
ਕਿੱਥੇ ਇਹਨੇ ਦੁਖੀ ਕਰਿਆ, ਪਤਾ ਨਹੀਂ ਕਿਵੇਂ ਸਿਆਪਾ ਨਿਬੜੂ ਹੁਣ।
ਲੈ ਚਾਦਰ ਹਜੇ ਹੁਣ ਤਾਂ ਵਿਛਾ ਕੇ ਗਈ ਹੈ ਕਿ ਕਿਹਨੇ ਇਕੱਠੀ ਕਰਤੀ ਇਹ?
ਭਾਬੀ,
ਕੀ ਹੋ ਗਿਆ ਰੀਤ?
ਮੈਂ ਨਾ ਤੁਹਾਡੇ ਤੋਂ ਮਾਫੀ ਮੰਗਣ ਆਈ ਸੀ।
ਕਿਹੜੀ ਗੱਲ ਦੀ?
ਮੇਰੇ ਕਰਕੇ ਨਾ ਮੰਮੀ ਅੱਜ ਤੁਹਾਨੂੰ ਇੰਨਾ ਬੋਲੇ।
ਫਿਰ ਇਹਦੇ ਵਿੱਚ ਮਾਫੀ ਵਾਲੀ ਕੀ ਗੱਲ ਆ? ਨਾਲੇ ਉਹ ਵੱਡੇ ਨੇ ਮੇਰੇ ਤੋਂ, ਮੈਨੂੰ ਬੋਲ ਸਕਦੇ ਆ, ਉਹਨਾਂ ਦੀ ਧੀ ਆ ਮੈਂ। ਫਿਰ ਕੀ ਹੋ ਗਿਆ? ਤੂੰ ਇਹ ਚੀਜ਼ਾਂ ਦੀ ਟੈਨਸ਼ਨ ਨਾ ਲੈ ਵੀ ਮੰਮੀ ਮੈਨੂੰ ਕੁਛ ਬੋਲਿਆ ਗੇ, ਫਿਕਰ ਨਾ ਕਰ।
ਭਾਬੀ, ਜੇ ਤਾਂ ਤੁਹਾਡਾ ਕੋਈ ਕਸੂਰ ਹੋਵੇ ਤਾਂ ਤਾਂ ਮੰਮੀ ਤੁਹਾਨੂੰ ਬੋਲਦੇ ਵੀ ਸੋਹਣੇ ਲੱਗਦੇ ਆ। ਮੇਰੇ ਕਰਕੇ ਨਾ ਅੱਜ ਤੁਹਾਡੇ ਵੀ ਨਜਾਇਜ਼ ਗੱਲਾਂ ਹੀ ਗਾਲਾਂ ਪੈ ਗਈਆਂ।
ਕੋਈ ਗੱਲ ਨਹੀਂ, ਤੁਸੀਂ ਐਂ ਕਿਉਂ ਸੋਚੀ ਜਾਂਦੇ ਹੋ ਵੀ ਮੇਰੇ ਗਾਲਾਂ ਪੈ ਗਈਆਂ? ਫਿਰ ਕੀ ਹੋ ਗਿਆ ਜੇ ਉਹਨਾਂ ਨੇ ਦੋ ਬੋਲ ਮੈਨੂੰ ਬੋਲਤੇ, ਮੈਂ ਸੁਣ ਲਏ, ਨਾਲੇ ਮੈਂ ਕਿਹੜਾ ਉਹਨਾਂ ਨੂੰ ਮੁੜ ਕੇ ਕੋਈ ਜਵਾਬ ਦਿੱਤਾ ਗਾ।
ਭਾਬੀ, ਜਦੋਂ ਦੀ ਨਾ ਮੈਂ ਇੱਥੇ ਆਈ ਆਂਗੀ, ਮੇਰੇ ਕਰਕੇ ਨਾ ਤੁਹਾਡੇ ਸਾਰਿਆਂ 'ਚ ਕਲੇਸ਼ ਹੀ ਪਈ ਜਾਂਦਾ। ਮੈਂ ਤਾਂ ਐਂ ਸੋਚਦੀ ਸੀ ਮੈਂ ਤਾਂ ਉੱਥੇ ਹੀ ਚਲੀ ਜਾਂਦੀ ਹਾਂ, ਜੋ ਮੇਰੀ ਕਿਸਮਤ 'ਚ ਹੋਊਗਾ ਉਹ ਹੋ ਜਾਊਗਾ।
ਤੂੰ ਚੁੱਪ ਕਰ, ਠੀਕ ਹੈ? ਤੂੰ ਇੱਥੇ ਬੈਠ ਚੁੱਪ ਕਰਕੇ। ਤੈਨੂੰ ਕਿਹੜੀ ਚੀਜ਼ ਦੀ ਟੈਨਸ਼ਨ ਹੋ ਰਹੀ ਹੈ, ਤੂੰ ਇਹ ਤਾਂ ਦੱਸ। ਤੈਨੂੰ ਇੱਥੇ ਕੁਝ ਖਾਣ ਨੂੰ ਨਹੀਂ ਮਿਲਦਾ, ਪਹਿਨਣ ਨੂੰ ਨਹੀਂ ਕੁਝ ਮਿਲਦਾ ਹੈਗਾ, ਤੂੰ ਕਿਉਂ ਉਸੇ ਘਰ ਦੇ ਵਿੱਚ ਦੁਬਾਰਾ ਜਾ ਕੇ ਜੁੱਤੀਆਂ ਖਾਣੀਆਂ ਨੇਗੀਆਂ?
ਭਾਬੀ, ਉਹ ਤਾਂ ਮੇਰੀ ਕਿਸਮਤ ਸੀ, ਪਰ ਇੱਥੇ ਤੁਹਾਡੇ ਸਾਰਿਆਂ 'ਚ ਮਨ ਮੁਟਾਵ ਹੋ ਰਹੇ ਨੇ, ਮੈਨੂੰ ਇਹ ਮਨਜ਼ੂਰ ਨਹੀਂ ਹੈ।
ਸਾਡੇ 'ਚ ਸਾਡੇ 'ਚ ਕੁਛ ਨਹੀਂ ਹੋ ਰਿਹਾ। ਮੰਮੀ ਨੇ ਦੋ ਬੋਲ ਮੈਨੂੰ ਬੋਲ ਤੇ ਮੈਂ ਚੁੱਪ ਕਰਕੇ ਸੁਣ ਕੇ ਅੰਦਰ ਆ ਗਈ। ਨਾਲੇ ਹੁਣ ਇਹਦੇ ਵਿੱਚ ਸਾਡੇ 'ਚ ਕਿਹੜਾ ਕੋਈ ਲੜਾਈ ਪਈ ਆ? ਫਿਰ ਕੀ ਹੋ ਗਿਆ, ਵੱਡੇ ਨੇ ਆਪਣੇ ਤੋਂ, ਬੋਲ ਸਕਦੇ ਹੋ ਆਪਾਂ ਨੂੰ। ਮੈਂ ਤਾਂ ਇਹ ਸਮਝ ਲਓ, ਜਿਹੋ ਜਿਹਾ ਮੈਨੂੰ ਮੇਰੀ ਪੇਕੇ ਵਾਲੀ ਮਾਂ ਨੇ ਬੋਲਤਾ, ਉਹੋ ਜਿਹਾ ਇਹਨਾਂ ਨੇ ਬੋਲਤਾ ਮੈਨੂੰ।
ਭਾਬੀ, ਇਹ ਤਾਂ ਤੁਸੀਂ ਉਹ ਚੰਗੇ ਹੋਗੇ ਜਿਹੜੀਆਂ ਇਹ ਗੱਲਾਂ ਸੋਚ ਲੈਂਦੇ ਹੋਗੇ, ਨਹੀਂ ਤਾਂ ਜਿਹੋ ਜਿਹਾ ਕੁਛ ਮੇਰੇ ਨਾਲ ਹੋ ਰਿਹਾ ਨਾ ਕੋਈ ਨਾ ਬਰਦਾਸ਼ਤ ਕਰੇ। ਇੱਧਰੋਂ ਮੰਮੀ ਦਾ ਬੋਲਣਾ, ਉੱਧਰੋਂ ਉਹਨਾਂ ਦਾ ਰਾਹ 'ਚ ਘੇਰਨਾ, ਭਾਬੀ ਮੈਨੂੰ ਤਾਂ ਕੁਝ ਸਮਝ ਨਹੀਂ ਆ ਰਿਹਾ।
ਸੱਚ ਮੈਂ ਤਾਂ ਸੱਚੀ ਭੁੱਲ ਗਈ ਸੀਗੀ। ਨਾਲੇ ਤੂੰ ਫਿਕਰ ਨਾ ਕਰ, ਠੀਕ ਆ? ਮੈਂ ਮੰਮੀ ਵਾਲੀ ਗੱਲ ਵੀ ਉਹਨਾਂ ਨੂੰ ਦੱਸ ਦੂੰਗੀ ਤੇ ਜਿਹੜੇ ਆਪਾਂ ਨੂੰ ਉਹ ਰਾਹ 'ਚ ਆ ਕੇ ਘੇਰ ਕੇ ਗਿਆ ਨਾ, ਮੈਂ ਇਹ ਵੀ ਗੱਲ ਬਾਵੇ ਨੂੰ ਦੱਸੂੰਗੀ। ਉਹਨਾਂ ਨੂੰ ਘਰੇ ਆਉਣ ਦੇ, ਫਿਰ ਉਹਨਾਂ ਨਾਲ ਮੈਂ ਸਾਰੀਆਂ ਗੱਲਾਂ ਸ਼ੇਅਰ ਕਰੂੰਗੀ। ਤੂੰ ਫਿਕਰ ਨਾ ਕਰ ਐਵੇਂ।
ਚਲੋ ਭਾਬੀ, ਹਾਂ ਤੁਸੀਂ ਵੀਰੇ ਨਾਲ ਕਰਕੇ ਦੇਖਿਓ।
ਹਾਂ, ਮੈਂ ਉਹਨਾਂ ਨਾਲ ਗੱਲ ਕਰਦੀ ਆ। ਤੂੰ ਹੁਣ ਐਵੇਂ ਟੈਨਸ਼ਨ ਨਾ ਲੈ, ਜਾ ਕੇ ਚਾਹ ਪਾਣੀ ਪੀ ਲੈ, ਚੱਲ ਜਾ। ਨਾ ਕੀ ਤੁਸੀਂ ਸਾਰਾ ਦਿਨ ਫੋਨ 'ਚ ਵੜੇ ਰਹਿੰਦੇ ਹੋ, ਇਹਨੂੰ ਰੱਖ ਵੀ ਦਿਆ ਕਰੋ ਕਿਸੇ ਟਾਈਮ।
ਵਿਹਲਾ ਸੀਗਾ, ਫੋਨ ਚਲਾਉਣ ਲੱਗ ਗਿਆ ਹੈ। ਐਡੀ ਕੀ ਗੱਲ ਹੋ ਗਈ, ਅੱਕੀ ਵੀ ਆ ਤੂੰ?
ਗੱਲ ਹਜੇ ਛੋਟੀ ਮੋਟੀ ਹੋ ਰਹੀ ਆ। ਪਹਿਲਾਂ ਇਹਦੇ ਵਿੱਚ ਤਾਂ ਮੈਂ ਜਦੋਂ ਤੁਹਾਨੂੰ ਆਖਿਆ ਸੀ ਵੀ ਦਵਾਈ ਤੁਸੀਂ ਆਪ ਦਵਾ ਕੇ ਲੈ ਕੇ ਆਇਓ, ਮੈਨੂੰ ਕਿਉਂ ਭੇਜਿਆ ਤੁਹਾਨੇ?
ਯਾਰ ਤੈਨੂੰ ਦੱਸਿਆ ਤਾਂ ਹੈਗਾ ਸੀ ਵੀ ਖੇਤ ਮਸ਼ੀਨ ਲੱਗਣੀ ਸੀਗੀ, ਨਾਲੇ ਫੇਰ ਉਹੀ ਗੱਲ ਆ ਭਾਈ ਵੀ ਲੱਗੀ ਨਹੀਂ ਹੈਗੀ, ਫੇਰ ਕੱਲ ਤੇ ਗੱਲ ਬਾਗੀ। ਹੁਣ ਮੈਂ ਬ- ਬੰਦਾ ਵਿਚਾਰਾ ਕਿੱਧਰ ਕਿੱਧਰ ਹੋਈ ਜਾਵੇ।
ਬਾਕੀ ਨਾ ਗੱਲ ਕਰ ਦਿੱਤੇ, ਹੁਣ ਛਿੱਤਰ ਤੁਸੀਂ ਨੇ ਮੇਰੇ ਪਵਾਤੇ ਮੰਮੀ ਤੋਂ। ਮੰਮੀ ਪਤਾ ਕਿੰਨਾ ਕੁਛ ਬੋਲਿਆ ਸਾਨੂੰ। ਇਹ ਤਾਂ ਬਸ ਮੈਂ ਇੱਕ ਐਂ ਚੁੱਪ ਕਰਕੇ ਹਾਂ ਨਾ ਚ ਜਵਾਬ ਦੇ ਕੇ ਆ ਗਈ। ਇੰਨਾ ਕੁਛ ਬੋਲਿਆ ਮੈਨੂੰ ਤਾਂ ਚੱਲ ਜਿਹੜਾ ਕੁਛ ਬੋਲਣਾ ਤੇ ਬੋਲਤਾ, ਠੀਕ ਆ, ਆਪਾਂ ਤਾਂ ਸੁਣ ਲਿਆ ਕਿਉਂਕਿ ਮੈਂ ਉਹਦੀ ਨੂੰਹ ਆ, ਕੋਈ ਨਾ, ਉਹਨੂੰ ਉਹਨੇ ਮੈਨੂੰ ਬੋਲਤੇ ਦੋ ਗੱਲਾਂ। ਪਰ ਰਹਿੰਦੇ ਖੁੰਦੇ ਰੀਤ ਨੂੰ ਇੰਨਾ ਕੁਛ ਮੰਮੀ ਨੇ ਬੋਲਿਆ ਨਾ ਵੀ ਤੁਸੀਂ ਪੁੱਛੋ ਹੀ ਨਾ ਯਾਰ, ਉਹਦਾ ਦਿਲ ਟੁੱਟਿਆ ਪਿਆ ਹੁਣ ਜਮੀ।
ਨਹੀਂ ਪਰ ਕਾਰਨ ਕੀ, ਬੋਲੀ ਕਿਉਂ ਮਾਂ? ਤੁਸੀਂ ਇਹੋ ਜਿਹਾ ਕੀ ਕਰਤਾ?
ਵੀ ਅਸੀਂ ਸਕੂਟਰੀ ਲੈ ਕੇ ਬਾਹਰ ਵਗ ਗਏ।
ਲੈ, ਮਾਂ ਦਾ ਵੀ ਜਮਾ ਸਰਿਆ ਪਿਆ ਵੀ ਸਕੂਟਰੀ ਸਿੱਖੀ ਦਾ ਤੇਰਾ ਫਾਇਦਾ ਕੀ ਹੋਇਆ? ਵੀ ਜੇ ਕੋਈ ਬੰਦਾ ਕ ਬੰਦਾ ਘਰੇ ਹੈ ਨਹੀਂ ਭਾਈ, ਆਪ ਚੱਕ ਕੇ ਸੰਦਾ ਕੋਈ ਚੀਜ਼ ਬੂਟੀ ਜਿਹੜੀ ਲੈਣ ਜਾਣੀ ਹੈ, ਬ- ਬੰਦਾ ਆਪ ਵਗ ਜੇ, ਕਿਤੇ ਸੁੱਖ ਹੋਣਾ ਚਾਹੀਦਾ ਇਹ ਚੀਜ਼ ਦਾ, ਕਿੱਥੇ ਮਾਂ ਉਲਟਾ ਬਣਾਈ ਜਾਂਦੀ ਹੈ ਗੱਲ ਨੂੰ।
ਹਾਂ, ਮੈਂ ਲੈਣ ਵਗ ਗਈ, ਪਰ ਮੰਮੀ ਨੇ ਪਤਾ ਰੀਤ ਦੀਦੀ ਨੂੰ ਕੀ ਗੱਲ ਕਹੀ ਹੈ?
ਹਾਂ।
ਕਹਿੰਦੀ ਤੂੰ ਤਾਂ ਜਿਹੋ ਜਿਹੀ ਫਿਰ ਤੂੰ ਹੈਗੀ ਤੇ ਹੈਗੀ ਤੇ ਨਾਲ ਤੂੰ ਸਾਡੀ ਬਹੂ ਨੂੰ ਵੀ ਲਾਤਾ, ਵੀ ਤੂੰ ਆਪਦੇ ਭਾਈ ਦਾ ਵੀ ਘਰ ਪੱਟੇਂਗੀ, ਆਪਦਾ ਤਾਂ ਪੱਟੀ ਬੈਠੀ ਆ।
ਲੈ। ਯਾਰ ਮਾਂ ਦੀ ਸਮਝ ਨਹੀਂ ਆਉਂਦੀ, ਪਤਾ ਨਹੀਂ ਹੋਈ ਕੀ ਜਾਂਦਾ ਇਹਨੂੰ।
ਹੁਣ ਤੁਸੀਂ ਇਹਨੂੰ
ਕਿੱਥੇ ਤੈਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ, ਵਿਚਾਰੀ ਮੇਰੀ ਧੀ ਹੈ, ਦੁਖੀ ਹੈ ਹਨਾ, ਵੀ ਉਹਦਾ ਮੈਂ ਸਾਥ ਦੇਵਾਂ, ਉਹਦਾ ਉਲਟੀ ਹੋਈ ਖੜੀ ਹੈ।
ਹੁਣ ਮੈਂ ਕੀ ਦੱਸਾਂ, ਹੁਣ ਰਸਤੇ ਵਾਲੀ ਗੱਲ ਵੀ ਸੁਣ ਲਓ, ਜਿਹੜੀ ਮੰਮੀ ਨਾਲ ਹੋ ਗਈ ਇਹ ਤਾਂ ਗੱਲ ਵੱਖਰੀ ਹੈ।
ਹਾਂ।
ਰਸਤੇ ਦੇ ਵਿੱਚ ਉਹ ਟੱਕਰ ਗਿਆ ਮਲੰਗ ਨਸ਼ੇੜੀ।
ਉਹ ਸਾਲਾ ਕਿੱਥੋਂ ਮਿਲ ਗਿਆ ਤੁਹਾਨੂੰ?
ਪਤਾ ਉਹਨੇ ਸਾਨੂੰ ਕਿੱਡੀਆਂ ਕਿੱਡੀਆਂ ਗੱਲਾਂ ਕਹੀਆਂ ਨੇਗੀਆਂ। ਪਹਿਲਾਂ ਤਾਂ ਕਹਿੰਦਾ ਵੀ ਹਾਂ ਤੈਨੂੰ ਕਹਿੰਦਾ ਵੀ ਉੱਥੇ ਮੈਂ ਕਹਿੰਦਾ ਤੈਨੂੰ ਆਹ ਲੱਛਣ ਨਹੀਂ ਕਰਨ ਦਿੰਦਾ ਸੀਗਾ, ਵੀ ਕਦੇ ਇੱਧਰ ਨਿਕਲ ਗਈ, ਕਦੇ ਉੱਧਰ ਨਿਕਲ ਗਈ। ਹੁਣ ਕਹਿੰਦਾ ਤੂੰ ਪਿੰਡ ਆ ਗਈ, ਹੁਣ ਕਹਿੰਦਾ ਮਿਲਣ ਚੱਲਣੀ ਹੋਵੇਗੀ ਕਿਸੇ ਨੂੰ। ਇਹੋ ਜਿਹੇ ਲਫ਼ਜ਼ ਉਹ ਬੋਲ ਕੇ।
ਅਹ ਸਾਲਾ ਕੁੱਤਾ, ਤੁਸੀਂ ਮੈਨੂੰ ਫੋਨ ਕਰਨਾ ਸੀ ਉਹਦੀ ਯਾਰ, ਐਡੇ ਟਾਈਮ ਤੇ ਆਉਂਦਾ ਮੈਂ ਮੈਂ ਦਿੰਦਾ ਮੇਰੇ ਸਾਲੇ ਨੂੰ ਪਤਾ ਫਿਰ ਮੈਂ।
ਝਾੜ ਤਾਂ ਉਹਦੀ ਮੈਂ ਪੂਰੀ ਪਾਈ ਹੈਗੀ, ਪਰ ਜੇ ਉਹਨੂੰ ਅਕਲ ਆਵੇ ਤਾਂ ਗਾ। ਤੇ ਉੱਪਰ ਦੀ ਸਾਨੂੰ ਹਜੇ ਕਹਿੰਦਾ ਕਹਿੰਦਾ ਮੈਂ ਜਲੂਸ ਕੱਢੂੰਗਾ ਤੁਹਾਡਾ ਘਰੇ ਆ ਕੇ ਵੀ।
ਆਈ ਆਈ ਘਰੇ ਸੁੱਕਾ ਮੁੜ ਕੇ ਤੂੰ ਫੇਰ ਕਹੀਂ ਲੱਤਾਂ ਤੋੜ ਕੇ ਤੋੜਾਂਗੇ ਸਾਲੇ ਦੀਆਂ।
ਐ ਤੁਹਾਨੂੰ ਪਤਾ ਸੜਕ ਦੇ ਉੱਤੇ ਉਹਨੇ ਸਾਨੂੰ ਇੰਨਾ ਕੁਝ ਬੋਲ ਕੇ ਗਿਆ ਨਾ, ਜਿੰਨਾ ਵੀ ਕਹਿਦਾ, ਪਰ ਚੁੱਪ ਮੈਂ ਵੀ ਨਹੀਂ ਰਹੀ ਹੈਗੀ। ਜਿਹੜੀ ਗੱਲ ਉਹ ਇੱਕ ਕਹਿੰਦਾ ਤੇ ਦੋ ਸੁਣਾਉਂਦੀ ਸੀ ਉਹਨੂੰ ਮੈਂ ਵੀ।
ਐਡੇ ਘਟੀਆ ਇਨਸਾਨ ਕਿਉਂ ਨੇ ਦੁਨੀਆ ਉੱਤੇ? ਵੀ ਜਦੋਂ ਕੇਰਾ ਮੈਂ ਆਪਦੀ ਭੈਣ ਤੇਰੇ ਕੋਲ ਲੈ ਆਇਆ, ਰਾਹ ਚ ਕਈ ਕਰ ਕਾਹਤੋਂ ਤੁਸੀਂ ਕਿਤੇ ਤਾਂ ਕਰਦਾ?
ਕਹਿੰਦਾ ਮੈਂ ਹਜੇ ਮੋੜ ਕੇ ਮੈਨੂੰ ਪਤਾ ਕੀ ਕਹਿੰਦਾ ਸੀ? ਕਹਿੰਦਾ ਤੂੰ ਕਿਹੜਾ ਸਰਪੰਚ ਨਹੀਂ ਲੱਗੀ ਜਿਹੜਾ ਤੂੰ ਮੇਰੇ ਤੇ ਰੋਬ ਮਾਰਦੇ। ਕਹਿੰਦਾ ਮੈਂ ਆਪਦੇ ਘਰ ਵਾਲੀ ਨਾਲ ਗੱਲ ਕਰਦਾ, ਤੇਰੇ ਨਾਲ ਨਹੀਂ ਮੈਂ ਬੋਲਦਾ ਹੈਗਾ। ਲੈ ਹੱਦ ਹੁੰਦੀ ਹੈਗੀ।
ਕੋਈ ਗੱਲ ਨੀ। ਸਰਪੰਚ ਨਹੀਂ ਦਾ ਪਤਾ ਉਹਨੂੰ ਮੈਂ ਦੇਊਂਗਾ ਵੀ ਸਰਪੰਚ ਨਹੀਂ ਜਾਂ ਸਰਪੰਚ ਹੁੰਦਾ ਕੀ ਹੈ। ਜਾ ਦੇ ਸਾਲੇ ਨੇ ਸੇੜੀ।
ਮੈਂ ਕਹਿੰਦੀ ਸੌਣ ਲੱਗੇ ਅਸੀਂ ਅੱਜ ਘਰੋਂ ਕੀ ਬਾਹਰ ਨਿਕਲ ਗਏ ਨਾ, ਸਾਡਾ ਜਲੂਸ ਹੀ ਨਿਕਲ ਰਿਹਾ ਹੈਗਾ।
ਚੱਲ ਕੋਈ ਨਾ ਯਾਰ, ਤੂੰ ਟੈਨਸ਼ਨ ਨਾ ਲੈ। ਉਹ ਬੰਦਾ ਜੇ ਤੇ ਮੈਨੂੰ ਟੱਕਰੇ ਨਾ, ਉਹਦੀ ਇਹੋ ਜਿਹੀ ਨਾਨੀ ਚੇਤੇ ਕਰਾਉਦੀ, ਸਾਰੀ ਜ਼ਿੰਦਗੀ ਯਾਦ ਰੱਖੂਗਾ।
ਧਮਕੀ ਦੇ ਕੇ ਗਿਆ, ਕਹਿੰਦਾ ਮੈਂ ਘਰੇ ਆ ਕੇ ਜਲੂਸ ਕੱਢ ਕੇ ਜਾਊਂਗਾ।
ਆਈ ਆਈ ਘਰੇ ਕਹਿ, ਇਸੇ ਦਿਨ ਦੀ ਸਾਨੂੰ ਵੇਟ ਹੈ ਵੀ ਤੂੰ ਕਿੱਦਣ ਘਰੇ ਆਵੇਂਗਾ, ਤੈਨੂੰ ਦੱਸੀ ਅਸੀਂ ਪਤਾ ਫਿਰ ਵੀ ਕਿਵੇਂ ਕਿਸੇ ਦੀ ਧੀ ਭੈਣ ਨੂੰ ਤੰਗ ਕਰੀ ਦਿੰਦਾ ਦਾਰੂ ਪੀ ਪੀ ਰਾਤਾਂ ਨੂੰ।
ਮੇਰੇ ਤਾਂ ਸੌਣ ਲੱਗੇ ਇੰਨਾ ਦਿਮਾਗ ਖਰਾਬ ਹੋਇਆ ਪਿਆ ਗਾ। ਉਹ ਹੁਣ ਵਿਚਾਰੀ ਦੀਦੀ ਰੋ ਰਹੀ ਹੈਗੀ, ਹੁਣ ਮੈਂ ਕੀ ਕਰਾਂ ਦੱਸੋ?
ਯਾਰ ਉਹ ਤਾਂ ਵਿਚਾਰੀ ਹੋਈ ਗੱਲ ਆ ਨਾ, ਉਹਦੀ ਜ਼ਿੰਦਗੀ 'ਚ ਰੱਬ ਨੇ ਪਤਾ ਨਹੀਂ ਕਿਉਂ ਦੁੱਖ ਭਰਤੇ। ਪਹਿਲਾਂ ਛੋਟੇ ਹੁੰਦੇ ਤੋਂ ਵਿਚਾਰੀ ਹੋਈ ਗੱਲ ਆ ਭਾਈ, ਆਪਦੇ ਅੰਦਰੋਂ ਅੰਦਰ ਹੀ ਦੁੱਖ ਲੁਕੋਈ ਗਈ।
ਜਿਹੜੇ ਚੱਲ ਦੁੱਖ ਹੈਗੇ ਸੀ ਠੀਕ ਆ ਵੀ ਭਾਈ ਉਹਦੇ ਸਹੁਰੇ ਜਾ ਕੇ ਦੁੱਖ ਸੀ। ਮੈਂ ਤਾਂ ਐ ਹੈਰਾਨ ਆ, ਮੰਮੀ ਦੀ ਤਾਂ ਕੁੜੀ ਆ ਉਹ, ਆਪਦੀ ਸਕੀ ਕੁੜੀ ਆ, ਕਿਉਂ ਇਹ ਜਿਹਾ ਕੁਛ ਕਰਦੇ ਆ ਉਹ?
ਦਿਮਾਗ ਦਿਮਾਗ ਨਹੀਂ ਨਾ ਹੈਗਾ, ਦਿਮਾਗ ਫੂਸਾ ਭਰਿਆ ਹੋਇਆ।
ਕੋਈ ਮਾਂ ਆਪਦੀ ਧੀ ਨਾਲ ਫਿਰ ਇਹੋ ਜਿਹਾ ਕੁਛ ਕਿਵੇਂ ਕਰ ਲੂਗਾ ਯਾਰ?
ਖਬਰਾਂ ਕਿਉਂ ਕਰਦੀ ਆਪਦੀ ਧੀ ਨਾਲ ਜਾਂ ਕੁਛ।
ਮੈਂ ਤਾਂ ਹੈਰਾਨ ਆ ਵੀ ਪੁੱਤ ਨੂੰ ਤਾਂ ਤੂੰ ਇੰਨਾ ਪਿਆਰ ਕਰਦੀ ਆ, ਧੀ ਨੂੰ ਤੂੰ ਜਮੀ ਗਲੋਂ ਲਾ ਕੇ ਸਿੱਟਤਾ। ਘੱਟੋ ਘੱਟ ਧੀ ਦਾ ਵੀ ਪੱਖ ਸੁਣ ਲੈਣੇ ਵਿਚਾਰੀ, ਤੇਰੀ ਧੀ ਆਪਦੀ ਔਖੀ ਆ, ਉਹ ਢਿੱਡ 'ਚ ਦੁੱਖ ਲਈ ਫਿਰਦੀ ਹੈਗੀ, ਸੁਣ ਤਾਂ ਲੈ ਇੱਕ ਵਾਰ ਦੁੱਖ।
ਮਾਂ ਨਾਲ ਵੀ ਕਰੂੰਗਾ ਗੱਲ, ਕਰੂੰਗਾ ਗੱਲ ਮੈਂ ਸਵੇਰੇ ਗੱਲ ਕਰੂੰਗਾ, ਕੋਈ ਗੱਲ ਨਹੀਂ।
ਤੁਸੀਂ ਜ਼ਰੂਰ ਗੱਲ ਕਰਿਓ, ਠੀਕ ਆ?
ਰਾਤ ਨੂੰ ਜਾਊਂਗਾ, ਅਗਲੇ ਕਹੂਗੇ ਤੇਰੀ ਘਰ ਵਾਲੀ ਨੇ ਰਾਤੀ ਤੈਨੂੰ ਉਂਗਲ, ਹੁਣ ਮੇਰੇ ਤੇ ਆ ਗਿਆ ਤੂੰ। ਸਵੇਰੇ ਗੱਲ ਕਰੂੰਗਾ ਮੈਂ।
ਇੰਨਾ ਵੀ ਨਾ ਤੱਤੇ ਘਾਹ ਦੇ ਵਿੱਚ ਗੱਲ ਕਰਿਓ, ਫਿਰ ਆਰਾਮ ਨਾਲ ਪਿਆਰ ਨਾਲ ਗੱਲ ਕਰ ਲਿਓ ਤੁਸੀਂ।
ਫਿਰ ਕਰਨੀ ਪਊਗੀ ਯਾਰ ਹੁਣ। ਮਾਂ ਨੀ ਨਾ ਪਿਆਰ ਵਾਲੀਆਂ ਗੱਲਾਂ ਕਰਦੀ ਹੈਗੀ, ਜਿਹੜੀਆਂ ਗੱਲਾਂ ਕਰਦੀ ਉਹ ਪਿਆਰ ਵਾਲੀਆਂ ਨਹੀਂ ਹੈਗੀਆਂ।
ਚੱਲ ਚੱਲ ਕੋਈ ਨਾ, ਤੁਸੀਂ ਛੱਡੋ, ਮੈਂ ਤੁਹਾਡੇ ਵਾਸਤੇ ਦੁੱਧ ਲੈ ਕੇ ਆਉਣੀ ਆ, ਠੀਕ ਆ? ਕਰ ਲਓ ਰੈਸਟ।
ਲਿਆ ਦੇ ਯਾਰ ਤੂੰ ਤਾਂ।
ਉਹਨੇ ਰੀਤ ਨੇ ਰੋਟੀ ਪਾਣੀ ਖਾ ਲਿਆ ਸੀ?
ਉੱਦਾਂ ਤਾਂ ਦਿੱਤੀ ਸੀ ਪਾ ਕੇ, ਪਰ ਖਾਧੀ ਨਹੀਂ ਹੈਗੀ। ਹੁਣ ਦੇਖਦੇ ਹਾਂ, ਆਪਣੇ ਨਾਲ ਖਵਾ ਲੂ।
ਫੜਾ ਦੇ ਯਾਰ ਵਿਚਾਰੀ ਨੂੰ ਹੋਰ।
ਠੀਕ ਆ।
ਮਨ ਖਰਾਬ ਆ ਜਵਾਕੜੀ ਦਾ ਪਹਿਲੀ ਆ, ਉੱਤੋਂ ਮੇਰੀ ਮਾਂ ਦਾ ਲੱਗ ਰਹੀ ਹੈ, ਸਮਝ ਨਹੀਂ ਆਉਂਦੀ ਇਹਦੇ ਦਿਮਾਗ 'ਚ ਕੀ ਚੱਲੀ ਜਾਂਦਾ।
ਨੀ ਕੁੜੀਏ, ਇੱਥੇ ਖੜੀ ਕੀ ਕਰਦੀ ਆ?
ਹਾਂਜੀ ਮੰਮੀ।
ਨਾ ਕੋਈ ਕੰਮ ਧੰਦਾ ਕਰ ਲਾ, ਤੜਕੇ ਚੜ ਗਈ ਚਬੂਤਰੇ ਤੇ। ਮੈਨੂੰ ਪਤਾ ਹੀ ਤੀ ਵੀ ਕੰਮ ਕਰਨ ਨੂੰ ਤੇਰੀ ਰੂਹ ਰੋਂਦੀ ਆ।
ਮੰਮੀ ਸਾਰੇ ਸੁੱਤੇ ਪਏ ਸੀਗੇ, ਮੈਂ ਕਿਹਾ ਚੱਲ ਇੰਨੇ ਕੋਠੇ ਤੇ ਗੇੜੇ ਜੇ ਕੱਢ ਲੈਂਦੇ ਆ, ਜੀ ਜਾ ਨਹੀਂ ਸੀ ਲੱਗੀ ਜਾਂਦਾ।
ਆਹੋ ਜੀ, ਪਤਾ ਨਹੀਂ ਤੇਰਾ ਕਿੱਧਰ ਭੱਜਿਆ ਜਾਂਦਾ। ਜੇ ਕੰਮ ਧੰਦਾ ਕਰੇ ਆਪੇ ਜੀ ਲੱਗ ਜਾਂਦਾ।
ਮੰਮੀ ਮੈਨੂੰ ਇਹ ਸੀ ਹਲੇ ਵੀਰਾ ਭਾਬੀ ਤੁਸੀਂ ਵੀ ਸੁੱਤੇ ਪਏ ਸੀ, ਮੈਂ ਕਿਹਾ ਚੱਲ ਇੰਨੇ ਮੈਂ ਗੇੜੇ ਜੇ ਕੱਢ ਕੇ ਥੱਲੇ ਜਾ ਕੇ ਚਾਹ ਧਰ ਲੂੰਗੀ।
ਨਾ ਜੇ ਅਸੀਂ ਸੁੱਤੇ ਪਏ ਤੀਗੇ, ਤੈਨੂੰ ਪਤਾ ਹੀ ਆ ਸੌ ਕੰਮ ਕਾਰ ਆ, ਉੱਠ ਕੇ ਕਰ ਨਹੀਂ ਸਕੀ ਹੈਗੀ, ਦੱਸ ਕੇ ਹੀ ਕਰਾਉਣਾ ਪਊਗਾ।
ਕੋਈ ਨਹੀਂ ਮੰਮੀ, ਮੈਂ ਹੁਣ ਕਰ ਲੈਂਦੀ।
ਆ ਹੁਣ ਕਹੇ ਤੇ ਤਾਂ ਕਰੇ ਲਏਂਗੀ, ਤਾਂ ਹੀ ਆਹੀ ਲੱਛਣਾਂ ਤੇ ਨਹੀਂ ਉੱਥੇ ਤੂੰ ਬਸੀ ਹੈਗੀ। ਮੇਰੀ ਗੱਲ ਸੁਣ ਲੈ, ਜੇ ਕੰਮ ਧੰਦੇ ਨੂੰ ਹੱਥ ਪਾਏਂਗੀ ਕਿਹੜਾ ਬੰਦਾ ਬੋਲ ਜਵੇ? ਜੇ ਤੂੰ ਉੱਥੇ ਕੰਮ ਨਹੀਂ ਕਰਦੀ ਤਾਂ ਹੀ ਤੈਨੂੰ ਉਹ ਬੋਲਦੇ ਨੇ।
ਮੰਮੀ ਉੱਥੇ ਸਾਰਾ ਕੰਮ ਮੈਂ ਹੀ ਕਰਦੀ ਸੀਗੀ, ਤੁਹਾਨੂੰ ਪਤਾ ਸੱਸ ਤਾਂ ਮੇਰੀ ਬਿਮਾਰ ਰਹਿੰਦੀ ਆ, ਉੱਥੇ ਕੰਮ ਕਰਨ ਵਾਲਾ ਹੋਰ ਹੈਗਾ ਕੌਣ ਸੀ?
ਬਸ ਕਰ, ਮੈਨੂੰ ਨਾ ਸਿਖਾ, ਮੈਂ ਸਭ ਸਮਝਦੀ ਆ।
ਪਤਾ ਨਹੀਂ ਕਿਉਂ ਮੰਮੀ ਤੁਸੀਂ ਸਾਰਾ ਦਿਨ ਮੇਰੇ ਮਗਰ ਪਈ ਰਹਿੰਦੇ ਹੋਗੇ, ਤੁਸੀਂ ਜਮਾਂ ਨਹੀਂ ਸੋਚਦੇ ਹੈਗੇ ਵੀ ਮੈਨੂੰ ਵੀ ਦੁੱਖ ਸੀਗਾ ਉੱਥੇ।
ਹਾਂ ਦੁੱਖ ਤੀਗਾ, ਮੈਂ ਤਾਂ ਹੀ ਕਹਿ ਕੇ ਤੈਨੂੰ ਗੋਡੇ ਨਾਲ ਲਾ ਕੇ ਰੱਖ ਲਵਾਂ ਨਾ, ਉਰੇ ਸਾਰੀ ਉਮਰ ਨਹੀਂ ਬੈਠ ਹੋਣਾ ਹੈਗਾ, ਜਾਣਾ ਤਾਂ ਉੱਥੇ ਹੀ ਪੈਣਾ ਏ। ਜੇ ਉੱਥੇ ਕੋਈ ਗੱਲਬਾਤ ਹੋਈ ਹੋਈ ਆ, ਕੋਈ ਗੱਲ ਨਹੀਂ, ਮੈਂ ਉਹਨੂੰ ਬੁਲਾ ਲੂੰਗੀ ਮੁੰਡੇ ਨੂੰ, ਗੱਲ ਕਰਕੇ ਨਿਬੇੜ ਕੇ ਤੈਨੂੰ ਤੋਰੂੰਗੀ ਤਾਂ ਉੱਥੇ ਹੀ। ਨਾਲੇ ਟਾਈਮ ਨਾਲ ਉੱਠ ਕੇ ਕੰਮ ਧੰਦੇ ਲੱਗ ਜਾ ਕਰ, ਉਹ ਬਹੂ ਕੱਲੀ ਬਦੀਨ ਹੁੰਦੀ ਆ। ਜੇ ਉਹ ਕਹਿ ਦਿੰਦੀ ਆ ਵੀ ਮੈਂ ਕੰਮ ਆਪੇ ਕਰ ਲੂੰਗੀ, ਤੂੰ ਆਪ ਕਰ ਨਹੀਂ ਸਕਦੀ? ਤੂੰ ਕੀ ਪ੍ਰਾਹੁਣੀ ਆਈ ਹੋਈ ਆ ਘਰ ਦੇ ਵਿੱਚ?
ਕੋਈ ਨਾ ਮੰਮੀ, ਮੈਂ ਕਰਵਾ ਦਿਆ ਕਰੂੰ ਭਾਬੀ ਨਾਲ ਕੰਮ।
ਲੈ।
ਨਾਲੇ ਮੰਮੀ ਮੈਂ ਤਾਂ ਆਪ ਚਾਹੁੰਦੀ ਆ ਵੀ ਜੇ ਉਹ ਸੁਧਰ ਜੇ ਮੇਰਾ ਘਰ ਵਸਦਾ ਹੋ ਜਾਊਗਾ।
ਹਾਂ ਉਹਨੂੰ ਸੁਧਰ ਨੂੰ ਦੱਸ ਕੀ ਹੋਇਆ ਹੈ? ਤੂੰ ਕਹਿ ਵੀ ਜੇ ਮੈਂ ਸੁਧਰ ਜਾਵਾਂ, ਜੇ ਤੂੰ ਕੰਮ ਧੰਦੇ ਨੂੰ ਹੱਥ ਪਾਉਣ ਲੱਗ ਜਵੇਂ ਆਪੇ ਕੰਮ ਤੋਂ ਲੋਟ ਆ ਜਾਵੇ ਤੁਹਾਡਾ। ਮੈਨੂੰ ਪਤਾ ਹੀ ਆ ਵੀ ਤੇਰਾ ਜੀ ਨਹੀਂ ਕਰਦਾ ਕਿਸੇ ਕੰਮ ਨੂੰ। ਆ ਕੇ ਉਰੇ ਦੱਸ ਖੜ ਗਈ, ਲੋਕ ਕੀ ਦੇਖ ਕੇ ਕਹਿਣਗੇ ਵੀ ਤੜਕੇ ਹੀ ਚਬੂਤਰੇ ਤੇ ਚੜੀ ਖੜੀ ਆ ਕੁੜੀ।
ਮੰਮੀ ਆਪ
ਕੀ ਗੱਲ ਹੋ ਗਈ ਮਾਂ, ਕਿਉਂ ਬੋਲੀ ਨਹੀਂ ਜਵਾਕੜੀ ਨੂੰ ਤੂੰ?
ਗੱਲ ਕੀ ਹੋਣੀ ਆ ਪੁੱਤ, ਹੁਣ ਕੋਈ ਗੱਲ ਅਕਲ ਵਾਲੀ ਵੀ ਨਾ ਕਹਾਂ, ਦੱਸ ਚੰਗੀ ਲੱਗਦੀ ਆ? ਆ ਤੜਕੇ ਹੀ ਆ ਕੇ ਕੋਠੇ ਤੇ ਖੜ ਗਈ।
ਉਹ ਮੈਨੂੰ ਪਤੀ ਆ ਮਾਂ, ਤੇਰੇ ਬਾਰੇ ਵੀ ਤੇ ਇਹਦੇ ਬਾਰੇ ਵੀ। ਨਾ ਕੱਲ ਇਹ ਦਵਾਈ ਲੈਣ ਗਈ ਸੀ ਵਿਚਾਰੀ, ਮਾੜੀ ਮੋਟੀ ਤੇ ਸੱਟ ਫੇਟ ਵੱਜੀ ਹੋਈ ਆ, ਤੈਨੂੰ ਪਤਾ ਵੀ ਉਹ ਬੰਦੇ ਦੀ ਕੀ ਕਰਤੂਤ ਸੀਗੀ। ਤੂੰ ਇਹਨੂੰ ਕਹਿੰਦੇ ਕੱਲ ਹੁਣ ਸਾ ਫੇਰ ਬੋਲਣ ਲੱਗ ਗਈ।
ਹੁਣ ਬੋਲੂ ਨਹੀਂ ਤਾਂ ਹੋਰ ਕੀ ਕਰੂੰ? ਮੈਨੂੰ ਵੀ ਤਾਂ ਦੱਸ ਸਕਦੀ ਆ, ਮੈਂ ਇਹਦੀ ਮਾਂ ਏ, ਮੈਨੂੰ ਦੱਸੇ ਵੀ ਮੈਨੂੰ ਆਹ ਤਕਲੀਫ ਆ, ਮੈਂ ਆਪੇ ਦਵਾਈ ਦਵਾਉਂਦੀ।
ਇਹਨੇ
ਇਹ ਬਹੂ ਨੂੰ ਲੈ ਕੇ ਕਿਉਂ ਪਿੱਛੋਂ ਮੇਰੇ ਗਈ ਆ?
ਇਹਨੇ ਦੱਸਿਆ ਨਹੀਂ ਕਿਸੇ ਨੂੰ ਹੈਗਾ, ਨਾ ਬਹੂ ਨੂੰ ਦੱਸਿਆ ਭਾਈ ਤੇਰੀ, ਨਾ ਮੈਨੂੰ ਦੱਸਿਆ। ਦੱਸਿਆ ਕਿਹਨੂੰ ਭਾਈ? ਲੁਕਾਉਂਦੀ ਫਿਰਦੀ ਆ ਦੁੱਖ ਆਪਦੇ ਵਿਚਾਰੀ ਵੀ ਚੱਲ ਕੀ ਦੱਸੂਗੀ, ਟੈਨਸ਼ਨ ਲੈਣਗੇ ਮੇਰਾ ਪਰਿਵਾਰ ਸਾਰਾ।
ਲੈ ਉਹੀ ਗੱਲ ਆ ਪੁੱਤ, ਇਹਨੂੰ ਇੰਨਾ ਨਾ ਸਿਰ ਚੜਾ, ਠੀਕ ਆ? ਸਮਝਾਈਦਾ ਹੁੰਦਾ ਵੀ ਘਰ 'ਚ ਗੁੱਸੇ ਗਿਲੇ ਹੁੰਦੇ ਰਹਿੰਦੇ ਨੇ, ਆਏ ਨਹੀਂ ਹੈਗਾ ਵੀ ਆ ਕੇ ਪੇਕੇ ਬਹਿ ਜੀਦਾ ਹੁੰਦਾ।
ਮਾਂ ਅੱਖੀਂ ਦੇਖਿਆ ਉਹੀ ਗੱਲ ਆ ਭਾਈ, ਸਾਰਾ ਕੁਝ ਦੇਖੇ ਦਿਖਾਇਆ ਨਾ, ਹੁੰਦਾ ਨਹੀਂ ਹੁੰਦਾ ਕੁਝ, ਅੱਖਾਂ ਮੀਚੇ ਨਹੀਂ ਜਾਂਦੀ ਹੁੰਦੀ। ਜੇ ਮੈਂ ਦੇਖਿਆ ਕਿਹਨੇ ਕੁੱਟਮਾਰ ਕਰ ਰਿਹਾ, ਇਹਦੀ ਨੂੰ ਗਾਲੀ ਗਲੋਚ ਕਰ ਰਿਹਾ, ਰਹਿੰਦਾ ਖੁੰਦਾ ਇਹਦਾ ਤੈਨੂੰ ਇਹ ਗੱਲ ਵੀ ਨੀ ਦੱਸੀ ਹੋਣੀ। ਕੱਲ ਜਦੋਂ ਦਵਾਈ ਲੈਣ ਗਏ ਰਾਹ ਰਾਹ ਘੇਰ ਕੇ ਖੜ ਗਏ ਇਹਨਾਂ ਦਾ ਉਹ ਉੱਤੋਂ ਇਹਨੂੰ ਧਮਕੀ ਦਿੰਦੇ ਤੁਹਾਡੇ ਘਰੇ ਕਹਿੰਦਾ ਸ਼ਰਮ ਆਊਂਗਾ ਮੈਂ।
ਉਹ ਇਹਦਾ ਆਦਮੀ ਆ, ਰਾਹ ਘੇਰ ਕੇ ਕਾਹਨੂੰ ਖੜ ਗਿਆ? ਜੇ ਮਿਲ ਗਿਆ ਫੇਰ ਕੀ ਹੋ ਗਿਆ?
ਆਦਮੀ ਉਹ ਸਾਰਾ ਆਦਮੀ ਆ ਮਾਂ। ਓਏ ਆਦਮੀ ਵੀ ਕਾਹਦੇ ਨੇ ਮਾਂ, ਜਿਹੜਾ ਬੰਦਾ ਦਾਰੂ ਦਾ ਆਦੀ ਹੋ ਗਿਆ ਨਾ, ਉਹ ਤਾਂ ਇੱਕ ਨੰਬਰ ਦਾ ਬੰਦਾ ਪ੍ਰੇਤ ਬਣ ਜਾਂਦਾ ਹੈ। ਇਨਸਾਨੀਅਤ ਉਹ ਚੋਂ ਖਤਮ ਹੈ। ਉਹ ਏਦਾਂ ਦਾ ਕੁੱਟਮਾਰ ਕਰੇ ਕਿਹਦੇ ਨਾਲ ਪਤਾ ਨਹੀਂ ਕੀ ਕੀ ਕਰੇ, ਆਪਾਂ ਕਹਿ ਨਹੀਂ ਸਕਦੇ, ਦਰਿੰਦਾ ਬਣ ਜਾਂਦਾ ਉਹ ਬੰਦਾ।
ਵੀਰੇ, ਤੁਸੀਂ ਕਿਉਂ ਮੰਮੀ ਨਾਲ ਲੜੀ ਜਾਂਦੇ ਹੋ ਕਿ ਸਵੇਰੇ ਸਵੇਰੇ ਰਹਿਣ ਦਿਓ।
ਹਾਂ ਲੈ ਲੜਾ ਦੇ, ਅਜੇ ਤਾਂ ਲੜਾਉਣੇ ਵਾਲੀਆਂ ਗੱਲਾਂ ਤੇ ਕਰੀਆਂ ਨਹੀਂ, ਸ਼ੁਰੂ ਕਰੇਂਗੀ ਹੁਣ ਤੂੰ।
ਰੀਤ ਤੂੰ ਚੁੱਪ ਕਰ ਜਾ, ਮੈਨੂੰ ਹੱਕ ਆ ਮੇਰੀ ਮਾਂ ਨਾਲ ਲੜਨ ਦਾ, ਠੀਕ ਹੈ ਨਾ?
ਨਾ ਮੇਰੀ ਗੱਲ ਸੁਣ ਪੁੱਤ, ਮਾੜਾ ਮੋਟਾ ਤੂੰ ਵੀ ਸੋਚ ਲਾ, ਆ ਚੰਗੀ ਗੱਲ ਥੋੜੀ ਆ ਵੀ ਹਾਂ ਵਿਆਹ ਧੀ ਬਿਠਾ ਲਈ ਘਰੇ, ਐ ਨਹੀਂ ਭੈਣਾਂ ਵਸਾਈ ਦੀਆਂ ਹੁੰਦੀਆਂ ਨੇ। ਇਹਨੂੰ ਵੀ ਚਾਰ ਗੱਲਾਂ ਉੱਥੇ ਹੀ ਕਹਿੰਦਾ, ਉੱਥੇ ਹੀ ਬੈਠ ਕੇ ਪੁੱਤ ਗੱਲਬਾਤ ਨਿਬੇੜਦਾ, ਇਹਨੂੰ ਉੱਥੇ ਛੱਡ ਕੇ ਆਉਂਦਾ, ਤੂੰ ਕਾਹਤੇ ਲੈ ਕੇ ਆਇਆ?
ਬਾਈ ਵਿਆਹ ਮੈਂ ਤਾਂ ਹੀ ਕਰਿਆ ਸੀਗਾ ਮਾਂ। ਐਂ ਦੱਸ ਮੈਨੂੰ, ਆਪਾਂ ਇਹਦਾ ਵਿਆਹ ਕਿਉਂ ਕਰਿਆ ਸੀਗਾ? ਵੀ ਸੁਖੀ ਸਾਂਦੀ ਵਧੀਆ ਇਹਦਾ ਬਈ ਹਸੀ ਖੁਸ਼ੀ ਘਰ ਬਸੇ, ਇਹੀ ਕਰ ਕਰਿਆ ਸੀਗਾ। ਪਰਿਵਾਰ ਵਧੀਆ ਲੱਭਿਆ ਸੀਗਾ, ਘਰ ਵਧੀਆ ਲੱਭਿਆ ਸੀਗਾ, ਘਾਟ ਤਾਂ ਕਿਸੇ ਚੀਜ਼ ਨਹੀਂ ਛੱਡੀ ਹੈਗੀ।
ਪੁੱਤ
ਮਰ ਤਾਂ ਆਪਾਂ ਗਏ ਨਾ, ਮਰੇ ਆਪਾਂ ਬਾਈ।
ਮੇਰੀ ਗੱਲ ਸੁਣ ਲੈ, ਕੋਈ ਨਹੀਂ ਮਰਿਆ ਹੈਗਾ, ਕੋਈ ਗੱਲ ਨਹੀਂ, ਇੱਥੇ ਪ੍ਰਾਹੁਣੇ ਨੂੰ ਬੁਲਾਵਾਂਗੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਇਹਨੂੰ ਤੋਰ ਦਾਂਗੇ। ਨਾਲੇ ਇਹੀ ਗੱਲਾਂ ਨਾ ਕਰੀ ਜਾ, ਫੇਰ ਵੀ ਬੋਲਦੀ ਹੋਣੀ ਆ ਮੂਹਰੇ, ਤਾਂ ਹੀ ਅਗਲਾ ਫਿਰ ਛਿੱਤਰ ਮਾਰਦਾ ਏ।
ਬੋਲਦੀ ਤਾਂ ਮਾਂ ਇਹ ਤੇਰੇ ਮੂਹਰੇ ਨਹੀਂ ਹੈਗੀ, ਨਾਲੇ ਮਾਂ ਏ ਤੂੰ ਇਹਦੀ ਹੈ, ਉਹਦੇ ਮੂਹਰੇ ਬੰਦੇ ਮੂਹਰੇ ਕੀ ਬੋਲਣਾ ਜਨਾਨੀ ਨੇ ਵਿਚਾਰੀ ਨੇ, ਆਪ ਦੱਸ ਤੂੰ ਮੈਨੂੰ।
ਬੋਲਦੀ ਕਾਤੇ ਨਹੀਂ? ਆ ਦੇਖ ਲੈ ਕਿੰਨੇ ਭਾਸ਼ਣ ਦਿੰਦੀ ਆ ਮੈਨੂੰ, ਜੇ ਮੈਂ ਕੋਈ ਗੱਲ ਇੱਕ ਕਹਿਣੀ ਆ ਉਹਦੇ ਚਾਰ ਚਾਰ ਸੁਣਾਉਂਦੀ ਆ ਮੈਨੂੰ।
ਕਿੱਥੋਂ ਦੇਣੀ ਆ ਮਾਂ? ਕਿ ਤੈਂ ਕਹਿਣਾ ਸੀ ਬਈ ਤੂੰ ਦੁਖੀ ਐ, ਚਾਰ ਦਿਨ ਉਰੇ ਕੱਢ ਦੂੰ ਮੇਰੇ ਲਈ ਪੁੱਤ, ਤੂੰ ਕੋਈ ਕੰਮ ਨਹੀਂ ਕਰਨਾ, ਆਰਾਮ ਨਾਲ ਰਹਿ, ਤੇਰਾ ਆਪਦਾ ਘਰ ਹੈ। ਉਲਟਾ ਤੈਨੂੰ ਕੰਮ ਨੂੰ ਕਹੀ ਜਾਨੀ ਐ, ਭੱਜ ਭੱਜ ਪਈ ਜਾਨੀ ਐ ਜਵਾਕੜੀ ਨੂੰ, ਐ ਥੋੜੀ ਹੁੰਦਾ ਹੁਣ।
ਉਹ ਤਾਂ ਐ ਨਹੀਂ ਘਰ ਵੱਸਦੇ ਹੁੰਦੇ ਹੈਗੇ। ਜੇ ਮੈਂ ਹੀ ਇਹਨੂੰ ਕਹਿਣ ਲੱਗ ਗਈ, ਸਿਰ ਤੇ ਬਿਠਾਉਣ ਲੱਗ ਗਈ, ਫਿਰ ਉਹੀ ਆ, ਮੈਂ ਤਾਂ ਘਰੇ ਬਿਠਾ ਲੂੰਗੀ, ਕੱਲ ਨੂੰ ਹੋਰ ਜਗ੍ਹਾ ਦੇਖਦਾ ਫਿਰੀ ਜਾਈ, ਆਹੀ ਨੀ ਸਿਆਪੇ ਨਿਬੜਨੇ ਆਪਣੇ ਤਾਂ ਫਿਰ।
ਕੋਈ ਨਾ ਮੈਂ ਹੋਰ ਜਗ੍ਹਾ ਵੀ ਦੇਖ ਲਾਂਗੇ ਭਾਈ, ਜੇ ਇੱਕ ਥਾਵੇਂ ਨਾ ਨਹੀਂ ਵੀ ਨਾ ਤੂੰ ਦੂਜੇ ਵਾਰ ਦੇਖਣਾ ਹੀ ਪਊਗਾ। ਜੇ ਨਾ ਦੂਜੇ ਥਾਵੇਂ ਨਹੀਂ ਵੀ, ਮੈਂ ਤੀਜੇ ਥਾਵੇਂ ਆਪਦੀ ਭੈਣ ਨੂੰ ਘਰੇ ਬਿਠਾ ਲੂੰਗਾ, ਮੈਨੂੰ ਲੋੜ ਨਹੀਂ ਹੈਗਾ।
ਅੱਛਾ ਨਾ ਹਾਂ ਮੈਂ ਨਿੱਤ ਫਿਰ ਆਹੀ ਕੁਛ ਕਰੀ ਜਾਈ ਤੂੰ, ਇੱਕ ਜਗ੍ਹਾ ਤੋਂ ਫੈਸਲਾ ਕਰ ਲੈ, ਦੂਈ ਜਗ੍ਹਾ ਤੋਰ ਦੀ।
ਚੱਲ ਬਸ ਮੈਂ ਆ ਯਾਰ ਥੱਲੇ ਆ ਜਾ, ਹੋਰ ਚਾਹ ਪਾਣੀ ਪੀ ਲਾ ਜਾ, ਸਵੇਰੇ ਸਵੇਰੇ ਨਿਕਲੇ ਕੇ ਹੁੰਦਾ। ਉਹ ਲੋਕ ਕੀ ਸੋਚਣਗੇ, ਕੀ ਸੋਚੂ ਜਵਾਕੜੀ ਮਾਂ।
ਨਾ ਜਵਾਕੜੀ ਨੂੰ ਮਾੜਾ ਮੋਟਾ ਸਮਝਾ ਦੇ ਵੀ ਹਾਂ ਕੰਮ ਧੰਦੇ ਲੱਗ, ਆਹ ਥੋੜੀ ਆ ਕਦੇ ਉਹ ਕੋਲੇ ਲੱਗ ਕੇ ਖੜ ਗਈ, ਕਦੇ ਉਹ ਲੱਗ ਗਈ।
ਉਹ ਦੁਖੀ ਐ, ਦੁਖੀ ਬੰਦਾ ਕੱਲਾ ਉਹੀ ਗੱਲ ਰਹਿਣਾ ਪਸੰਦ ਕਰਦਾ ਭਾਈ।
ਪੁੱਤ ਦੁਖੀ ਨੂੰ ਕੀ ਹੋਇਆ ਹੋਇਆ, ਇੰਨਾ ਚੰਗਾ ਮੁੰਡਾ ਏ, ਮੈਨੂੰ ਪਤਾ ਏ ਵੀ ਇਹਦੀ ਕੋਈ ਗਲਤੀ ਹੋਣੀ ਆ, ਤੇਰੇ ਅੱਖਾਂ ਦੇ ਸਾਹਮਣੇ ਮੰਨਦੀ ਆ ਵੀ ਉਹ ਘੂਰਦਾ ਹੋਊਗਾ, ਇਹ ਬੋਲੀ ਹੋਣੀ ਆ, ਕੋਈ ਗੱਲ ਹੋਈ ਹੋਈ ਹੋਣੀ ਆ।
ਹਾਂ ਗਲਤੀ ਗਲਤੀ ਦੱਸਦਾ ਕੀ ਸੀਗਾ, ਇਹਨੇ ਉਹਦੀ ਦਾਰੂ ਵਾਲੀ ਬੋਤਲ ਡੋਲਤੀ ਸੀਗੀ, ਆਹ ਗਲਤੀ ਹੈ।
ਲੈ
ਇਹਨੇ ਕੋਈ ਮਾੜਾ ਕਰਤਾ? ਇਹਨੇ ਤਾਂ ਜ਼ਹਿਰ ਡੋਲੀ ਹੈ ਉਹਦੀ, ਜਿਹੜੀ ਅੰਦਰ ਜਾ ਕੇ ਉਹਦਾ ਸਰੀਰ ਖਰਾਬ ਕਰਦੀ ਹੈ। ਦਾਰੂ ਵਾਲਾ ਬੰਦਾ ਬਚਿਆ ਕਦੇ?
ਬਸ ਪੁੱਤ, ਇਸ ਹਿਸਾਬ ਨਾਲ ਮੇਰੀ ਗੱਲ ਸੁਣ ਲੈ, ਚਾਹੇ ਇਹਨੂੰ ਜੇ ਤੂੰ ਪੁੱਤ ਇੰਨਾ ਇਹਨੂੰ ਸਿਰ ਚੜਾਉਣ ਲੱਗ ਗਿਆ, ਚਾਹੇ ਇਹਨੂੰ ਚਾਰ ਜਗ੍ਹਾ ਵਿਆਹ ਦੀ, ਜੇ ਬੱਸ ਜਵੇ ਕਿਤੇ।
ਜੇ ਪੰਜਾਹ ਸਾਲ ਦੀ ਉਮਰ ਹੁੰਦੀ ਆ ਬੰਦੀ ਨਾਰਮਲ ਨਾ ਤੀਹ ਦੀ ਮਰ ਜਾਂਦਾ ਹੁੰਦਾ। ਚੱਲ ਕੋਈ ਨਾ ਮੈਂ ਸ਼ੁਭ ਸ਼ੁਭ ਬੋਲਦਾ ਹੁੰਦਾ। ਹਾਂ ਤੜਕੀ ਲੱਗ।
ਹਾਂ ਫਿਰ ਆਹੀ ਕੁਛ ਕਹਿਣਾ ਵੀ ਉੱਥੇ ਫੈਸਲਾ ਕਰ ਲੂੰਗਾ, ਕਿਤੇ ਹੋਰ ਤੋਰ ਦੂੰ। ਹਾਂ ਮੁੰਡੇ ਦੇ ਦਿਮਾਗ ਨੂੰ ਵੀ ਪਤਾ ਨਹੀਂ ਕੀ ਹੋ ਗਿਆ, ਜਿਹੜੀਆਂ ਇਹਦੀਆਂ ਗੱਲਾਂ ਚ ਆ ਗਿਆ।
ਲੈ ਮਨਪ੍ਰੀਤ ਕਿੱਧਰ ਫਿਰਦੀ ਆ?
ਪਤਾ ਹੀ ਹੈ ਤੈਨੂੰ, ਇਸ ਵੇਲੇ ਮੈਂ ਸੈਰ ਜੀ ਕਰਨ ਆਉਣੀ ਹੁੰਨੀ ਆ। ਆ ਤੈਨੂੰ ਖੜੀ ਨੂੰ ਦੇਖ ਲਿਆ, ਮੈਂ ਕਿਹਾ ਚੱਲ ਚਾਚੀ ਦਾ ਹਾਲ ਚਾਲ ਪੁੱਛੀ ਜਾਵਾਂ, ਕਿਵੇਂ ਇੰਨੀ ਨੇਰੇ ਬਾਹਰ ਚ ਖੜੀ ਆ। ਨਾਲੇ ਇਹਨੂੰ ਅੰਦਰ ਵਾੜ ਲਿਆ ਕਰੋ, ਇੰਨਾ ਤਾਂ ਮੱਛਰ ਹੋ ਰਿਹਾ।
ਕੀ ਕਰਾਂ ਪੁੱਤ, ਅੰਦਰ ਬਹਿੰਦਾ ਹੀ ਨਹੀਂ ਹੈਗਾ, ਜਦ ਵੀ ਦੇਖ ਬਾਹਰ ਨੂੰ ਭੱਜਦਾ ਏ। ਮੈਂ ਕਿਹਾ ਚੱਲ ਇੱਥੇ ਘੜੀ ਖਲਾ ਲੈਨੀ ਆ, ਗੇਟ ਮੂਹਰੇ ਫਿਰਦਾ ਤੀਗਾ।
ਓਏ ਅੰਦਰ ਵਗ ਜਾ। ਲੈ।
ਨਾ ਮੈਂ ਨਹੀਂ, ਦੇਖ ਲਾ ਹੁਣ ਬੋਲਣਾ ਸਿੱਖ ਗਿਆ ਪੁੱਤ, ਕਿੱਥੇ ਮੰਨਦਾ ਏ ਅੰਦਰ ਬੈਠਣਾ।
ਹੈਂ।
ਅੱਗੇ ਤਾਂ ਐ ਹੁੰਦਾ ਤੀ, ਛੋਟਾ ਹੁੰਦਾ ਤੀ, ਗੋਦੀ ਚ ਲਈ ਬੈਠੀ ਰਹਿੰਦੀ ਤੀ।
ਅੱਛਾ, ਮੈਂ ਤਾਂ ਚਾਚੀ ਆਪਣੀ ਐ ਨਾਲ ਦੀ ਹਰਮਨ ਤੋਂ ਪੁੱਛਿਆ ਸੀ, ਮੈਨੂੰ ਕਹਿੰਦੀ ਸੀ, ਕਹਿੰਦੀ ਇਹਨਾਂ ਦੀ ਸ਼ੈਰੀ ਆ ਰਹੀ ਆ, ਕੀ ਚੱਕਰ ਪੈ ਗਿਆ?
ਕੀ ਦੱਸਾਂ ਪੁੱਤ, ਸ਼ੈਰੀ ਕਿਹੜਾ ਉਹ ਕਰਦੀ ਆ, ਕਹਿ ਦਿੰਦੇ ਨੇ ਲਾ ਕੇ ਨਹੀਂ ਖਾਂਦੀ, ਆ ਗਈ ਹੁਣ ਬਾਵਾ ਦੱਸ ਜਾ ਕੇ ਲੈ ਆਇਆ।
ਹੂੰ
ਮੇਰੀ ਗੱਲ ਸੁਣ, ਇੰਨੀਆਂ ਮਾੜੀ ਮਾੜੀ ਗੱਲਾਂ ਤੇ ਐ ਥੋੜੀ ਆ ਵੀ ਉਰੇ ਆ ਕੇ ਪੇਕੇ ਆ ਕੇ ਬੈਠ ਜਾਓ।
ਹੂੰ
ਹੈਂ, ਮੁੰਡੇ ਨੇ ਮੈਨੂੰ ਬਿਨਾਂ ਦੱਸੇ ਹੀ ਜਾ ਕੇ ਲੈ ਆਇਆ, ਉਹਨੂੰ ਉਰੇ ਲਿਆ ਕੇ ਬਿਠਾ ਲਈ ਵੀ ਕੱਲ ਨੂੰ ਪ੍ਰਾਹੁਣਾ ਇੰਨਾ ਵੀ ਮਾੜਾ ਨਹੀਂ ਆ ਕਿ ਸ਼ਰਾਬ ਪੀਂਦਾ ਏ, ਮੇਰੇ ਨਾਲ ਕੁੱਟਮਾਰ ਕਰਦਾ, ਇੰਨਾ ਸਾਊ ਮੁੰਡਾ ਏ। ਪਤਾ ਨਹੀਂ ਕਿਉਂ ਜਦ ਉਰੇ ਨਹੀਂ ਭਾਈ ਕ- ਪਹਿਲਾਂ ਟਿਕਦੀ ਹੁੰਦੀ ਤੀ, ਨਾ ਤਾਂ ਉਹਨੇ ਟਾਈਮ ਨਾਲ ਕੰਮ ਕਾਰ ਕਰਨਾ ਹੈ, ਇੰਨੀ ਜਿੱਲੀ ਤੀ, ਹੁਣ ਗਾਹਾਂ ਜਾ ਕੇ ਭਾਈ ਅਗਲਾ ਤਾਂ ਛਿੱਤਰ ਮਾਰੂਗਾ ਹੀ ਜੇ ਕੰਮ ਨਹੀਂ ਕਰੂਗੀ।
ਹੋ ਸਕਦਾ ਹੈ ਵੀ ਕੁੜੀ ਸੱਚੀ ਹੋਵੇ, ਦਾਰੂ ਪੀਂਦਾ ਹੀ ਹੋਵੇ। ਭਾਈ ਕੋਈ ਇਤਬਾਰ ਨਹੀਂ ਹੈਗਾ ਦਾਰੂ ਦੂਰੂ ਵਾਲਿਆਂ ਦਾ ਅੱਜ ਕੱਲ। ਭਾਈ ਮੈਂ ਤਾਂ ਕਹਿੰਦੀ ਆ ਕੁੜੀ ਵਿਆਹੋ ਹੀ ਉਸੇ ਨਾਲ ਜਿਹਨੂੰ ਇੱਕ ਪੰਜੀ ਦਾ ਵੈਲ ਨਾ ਹੋਵੇ।
ਦੇਖ ਪੁੱਤ, ਮਾੜਾ ਮੋਟਾ ਪੈਗ ਦਾ ਅੱਜ ਕੱਲ ਤਾਂ ਹੁਣ ਭਾਈ ਅਗਲਾ ਕਹਿ ਤਾਂ ਦਿੰਦਾ ਹੁੰਦਾ ਵੀ ਕੁਝ ਖਾਂਦਾ ਪੀਂਦਾ ਨਹੀਂ, ਅੱਜ ਕੱਲ ਦੇ ਮਾੜਾ ਮੋਟਾ ਤਾਂ ਖਾਂਦੇ ਪੀਂਦੇ ਹੁੰਦੇ ਹੀ ਨੇ। ਐਂ ਕੀ ਹੋ ਗਿਆ ਜੇ ਸ਼ਾਮ ਨੂੰ ਪੈਗ ਲਾ ਲਿਆ? ਫਿਰ ਉਹ ਤਾਂ ਐਂ ਕਹਿੰਦੀ ਆ ਵੀ ਬਸ ਜਮਾ ਹੀ ਨਾ ਕੋਈ ਉਹ ਕਰਦਾ ਹੋਵੇ, ਜਾਂ ਅਗਲਾ ਕੰਮ ਕਰਦਾ ਏ, ਫਿਰ ਮਾੜਾ ਮੋਟਾ ਜੇ ਉਹਨੇ ਪੀ ਵੀ ਲਈ ਤੀ ਫਿਰ ਕੀ ਹੋ ਗਿਆ, ਐਡਾ ਵਾਧਾ ਵਧਾਉਣ ਦੀ ਕੀ ਲੋੜ ਤੀ।
ਦੇਖ ਚਾ ਦੇਖ ਭਾਈ ਮੇਰੇ ਕੋਲ ਤਾਂ ਚਾਚੀ ਇੱਕ ਹੀ ਗੱਲ ਹੈ, ਤੈਨੂੰ ਸੌ ਹੱਥ ਰੱਸਾ ਸਿਰੇ ਤੇ ਗੰਢ ਸੁਣਾਵਾਂ ਇੱਕ ਗੱਲ। ਜੇ ਤਾਂ ਹੁਣ ਉਹ ਘਰੇ ਆ ਕੇ ਬੈਠ ਗਈ ਆ, ਤੂੰ ਉਹਨੂੰ ਭਾਈ ਘਰੋਂ ਕੱਢੇਂਗੀ, ਧੱਕੇ ਨਾਲ ਉਹਦੇ ਤੋਰੇਂਗੀ, ਤੈਨੂੰ ਤਾਂ ਫੇਰ ਲੋਕ ਉਹੀ ਕਹਿਣਗੇ ਵੀ ਮਤਰੇਈ ਸੀ ਤਾਂ ਕਰਕੇ ਉਹਦਾ ਦੁੱਖ ਨਹੀਂ ਸੁਣਿਆ, ਤਾਂ ਕਰਕੇ ਝੱਲੀ ਨਹੀਂ ਗਈ। ਆਪਦਾ ਜਿੰਨਾ ਟਾਈਮ ਭਾਈ ਇੱਥੇ ਬਹਿੰਦੀ ਆ ਬਿਠਾ ਲਓ, ਜਦੋਂ ਉਹਨੂੰ ਆਈ ਸੈਟਿੰਗ, ਉਹਨੂੰ ਲੱਗਿਆ ਵੀ ਹਾਂ ਬੰਦਾ ਸੁਧਰ ਗਿਆ ਮੇਰਾ, ਆਪੇ ਅਗਲੀ ਵਗ ਜੂਗੀ ਆਪਦਾ ਘਰ ਵਸਾਉਣ ਖਾਤਰ।
ਦੇਖ ਪੁੱਤ, ਮੇਰੀ ਗੱਲ ਸੁਣ, ਮੈਨੂੰ ਬਿਠਾਉਣ ਦੀ ਗੱਲ ਨਹੀਂ ਹੈਗੀ, ਪਰ ਨਿਆਣੇ ਨੂੰ ਮਾੜੀ ਮੋਟੀ ਕੱਟਣੀ ਵੀ ਚਾਹੀਦੀ ਆ। ਹੈਂ, ਜੇ ਦੁੱਖ ਸੁੱਖ ਮਾੜੇ ਮੋਟੇ ਬੰਦੇ ਤੇ ਬਣਦੇ ਨੇ, ਐਂ ਥੋੜੀ ਆ। ਹੁਣ ਉਹ ਤਾਂ ਐਂ ਕਹਿੰਦੀ ਆ ਵੀ ਮੈਂ ਤਾਂ ਜਾਂਦੀ ਓ ਨਹੀਂ ਉੱਥੇ, ਆ ਕੋਈ ਗੱਲਾਂ ਥੋੜੀ ਨੇ।
ਚੱਲ ਕੋਈ ਨਾ ਫਿਰ, ਜੇ ਕਿਤੇ ਮੈਨੂੰ ਮਿਲ ਗਈ ਭਾਈ ਮੈਂ ਸਮਝਾ ਕੇ ਦੇਖ ਲੂੰਗੀ ਉਹਨੂੰ ਵੀ ਐ ਨਹੀਂ ਸਰਦਾ ਹੁੰਦਾ ਬੌਲੀਏ।
ਸਾਡੀ ਤਾਂ ਬਹੂ ਵੀ ਘੱਟ ਨਹੀਂ ਹੈਗੀ, ਉਹ ਵੀ ਉਹਦੀਆਂ ਗੱਲਾਂ 'ਚ ਆਈ ਜਾਂਦੀ ਆ ਵੀ ਦੱਸ ਉਹਨੂੰ ਸਮਝਾਉਣਾ ਤਾਂ ਕੀ ਤੀਗਾ, ਵੀ ਉਹਦੀ ਗੱਲ ਦੇ ਵਿੱਚ ਹਾਮੀ ਭਰਦੀ ਆ।
ਫਿਰ ਆਈ ਹੁੰਦਾ ਭਾਈ, ਭਰਾ ਭਰਜਾਈ ਨੇ ਤਾਂ ਆਪਦੇ ਫਰਜ਼ ਨਿਭਾਉਣੇ ਹੀ ਆ। ਹੈ
ਚੱਲ ਕੋਈ ਗੱਲ ਨਹੀਂ ਭਾਈ, ਮੈਂ ਤਾਂ ਉਹਨੂੰ ਕੁਛ ਨਹੀਂ ਕਹਿੰਦੀ, ਬੈਠੀ ਆ ਤਾਂ ਬੈਠੀ ਰਹੇ, ਘਰ ਉਹਦਾ ਖਰਾਬ ਹੋਣਾ।
ਨਾਲੇ ਬਾਕੀ
ਕੱਲ ਨੂੰ ਦੇਖ ਲੈ ਤੂੰ ਆਪਣੇ ਆਪ ਵੀ ਕਿਤੇ ਹੋਰ ਵਿਆਹਾਂਗੇ, ਫਿਰ ਵੀ ਅਗਲਾ ਐਂ ਕਹਿ ਦਿੰਦਾ ਛੱਡੀ ਹੋਈ ਆ।
ਕਹਿੰਦੇ ਹੀ ਕਹਿੰਦੇ ਹੀ ਹੁੰਦੇ ਆ ਇਹਨਾਂ ਦੇ ਇਹੀ ਦੁੱਖ ਆ ਧੀਆਂ ਦੇ ਵੀ ਜਿੱਥੇ ਵਿਆਹ ਕੇ ਤੋਰ ਦੀਏ ਜਾਂ ਤਾਂ ਪਹਿਲੀ ਵਾਰੀ ਚ ਚੱਜ ਦਾ ਮਿਲ ਜੇ, ਜਾਂ ਫਿਰ ਭਾਈ ਆਹ ਡੰਡ ਨਾ ਰੱਬ ਕਿਸੇ ਨੂੰ ਲਾਵੇ ਵੀ ਵਿਆਹ ਤੀ ਘਰੇ ਬੈਠ ਗਈ ਫੇਰ ਵਿਆਹ ਤੀ, ਬਸ ਆਹੀ ਕੁਛ।
ਬਸ ਚੱਲ ਆ ਜਾ ਅੰਦਰ, ਚਾਹ ਪਾਣੀ ਪੀ ਕੇ ਚੱਲ ਜਾਈਂ।
ਚੱਲ ਚੰਗਾ। ਨਾ ਬਸ ਲੈ, ਹਨੇਰਾ ਤਾਂ ਹੋਇਆ ਪਿਆ, ਹੁਣ ਕਿਹੜੀ ਚਾਹ ਪੀਣੀ ਆ। ਚੰਗਾ ਮੈਂ ਤਾਂ ਚੱਲਦੀ ਆ।
ਰੋਟੀ ਖਾ ਜਾ ਫਿਰ, ਰੋਟੀ ਬਣੀ ਪਈ ਆ।
ਨਾ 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 ਬਸ, ਤੈਨੂੰ ਪਤਾ ਅਸੀਂ ਤਾਂ ਸਾਜਰੇ ਖਾ ਲੈਂਦੇ ਆ।
ਚੱਲ ਹਾਂ, ਫਿਰ ਤੁਹਾਡੇ ਟੱਬਰ ਦੀ ਆਦਤ ਆ, ਸਾਡੇ ਤਾਂ ਬਹੁਤਾ ਇੱਕ ਵੇਲਾ ਕਰ ਦਿੰਦੇ ਨੇ, ਦਸ ਵਜਾ ਦਿੰਦੇ ਨੇ ਰੋਟੀ ਖਾਣ ਨੂੰ।
ਹੂੰ। ਚੱਲ ਕੋਈ ਨੀ, ਮਾਰ ਲਿਆ ਕਰ ਤੂੰ ਵੀ ਗੇੜਾ ਉਧਰ ਨੂੰ।
ਆ ਦੇਖ ਲੈ। ਬਸ ਹੁਣ ਆ ਬੈਠੀ ਆ ਸਿਆਪਾ ਘਰੇ, ਕਿੱਥੇ ਨਿਕਲਣ ਜਾ- ਜੋਗੀ ਆ ਮੈਂ। ਬਾਕੀ ਆ ਨਿਆਣਾ ਹੀ ਨਹੀਂ ਸਾਂਭ ਹੁੰਦਾ ਸਾਤੋਂ ਤਾਂ।
ਚੱਲ ਆਈ ਆ ਫਿਰ, ਚੰਗਾ।
ਹੋਰ ਚੱਲ ਠੀਕ ਆ। ਬਾਵੇ,
ਹਾਂ ਮਾਂ।
ਇੱਕ ਤਾਂ ਪਹਿਲਾਂ ਮੈਨੂੰ ਐਂ ਦੱਸ, ਇੰਨਾ ਕੁ ਵੇਲਾ ਕਾਤੇ ਕਰਦਾ ਹੁੰਨਾ ਜੇ ਕਿਤੇ ਜਾਣਾ? ਤੈਨੂੰ ਪਤਾ ਨਹੀਂ ਵੀ ਟਾਈਮ ਨਾਲ ਘਰੇ ਆ ਜਾਵਾਂ?
ਉਹ ਕਰਾਂ ਕੀ ਮਾਂ, ਬਸ ਕੰਮ ਧੰਦੇ ਹੈ ਯਾਰ, ਤੈਨੂੰ ਪਤਾ ਹੀ ਹੈ।
ਲੈ ਕੰਮ ਧੰਦੇ ਇਹੋ ਜਿਹੇ ਨੂੰ। ਕਿੰਨਾ ਟਾਈਮ ਹੋ ਗਿਆ ਗੇਟ ਮੂਹਰੇ ਖੜੀ ਨੂੰ ਦੇਖਦੀ ਨੂੰ।
ਹਾਂ ਦੱਸ
ਮੈਨੂੰ ਤਾਂ ਐ ਹੋ ਜਾਂਦਾ ਜਦ ਤੋਂ ਹਨੇਰਾ ਹੋ ਜਾਂਦਾ ਵੀ ਭਾਈ ਘਰੇ ਆ ਜਾਵੇ, ਉਹਨਾਂ ਲਾਈਟਾਂ ਪੈਂਦੀਆਂ ਨੇ ਇੰਨੀਆਂ, ਡਰ ਲੱਗਦਾ।
ਫਿਰ ਹੁਣ ਕਰੀਏ ਕੀ ਮਾਂ, ਤੈਨੂੰ ਦੱਸੀ ਤਾਂ ਜਾਨਾ। ਹੋਰ ਰੋਟੀ ਟੁੱਕ ਬਣ ਗਿਆ, ਖਵਾਉਂਗੇ ਕਿ ਨਹੀਂ ਖਵਾਉਂਦੇ ਭਾਈ?
ਰੋਟੀ ਤਾਂ ਬਣੀ ਪਈ ਆ, ਕਹਿਨੀ ਆ ਮੈਂ ਮਨਪ੍ਰੀਤ ਨੂੰ ਦੇ ਦੂਗੀ ਤੈਨੂੰ। ਪਹਿਲਾਂ ਐਂ ਦੱਸ ਵੀ ਭਾਈ ਉਹਦਾ ਪ੍ਰਾਹੁਣੇ ਨੇ ਕੁਛ ਗੱਲਬਾਤ ਕਰੀ ਤੇਰੇ ਨਾਲ ਕਿ ਨਹੀਂ ਕਰੀ? ਫੋਨ ਆਇਆ?
ਮੈਂ ਜਾ ਕੇ ਆਇਆ ਸੀ ਫਿਰ ਉਹਨਾਂ ਮੈਂ ਹਾਂ ਪਹਿਲੀ ਗੱਲ ਤਾਂ ਉਹਨੇ ਉਹਦੀ ਜਵਾਬ ਦੇ ਦਿੱਤਾ ਸੀਗਾ, ਫੋਨ ਤੇ ਵੀ ਗੱਲ ਮਿੰਤਾ ਤਾਂ ਬਥੇਰੇ ਕਰ ਲਿਆ।
ਉਹ ਤਾਂ ਮੈਨੂੰ ਵੀ ਪਤਾ ਵੀ ਗਿਆ ਸੀਗਾ।
ਉਹ ਤਾਂ ਇੱਕੋ ਗੱਲ ਤੇ ਅੜਿਆ ਖੜਾ, ਕਹਿੰਦਾ ਵੀ ਕੁੜੀ ਨੂੰ ਕਹਿੰਦਾ ਤੁਸੀਂ ਆਪ ਛੱਡ ਕੇ ਜਾਓ, ਕਹਿੰਦਾ ਫੇਰ ਵਸਾਊਂਗਾ, ਕਹਿੰਦਾ ਮੈਂ ਲੈਣ ਨੂੰ ਨਹੀਂ ਆਉਂਦਾ ਹੈਗਾ। ਹੁਣ ਤਾਂ ਇੱਕ ਗੱਲ ਤੇ ਅੜਿਆ ਖੜਾ, ਕੀ ਕੀ ਕਰੀਏ ਉਹ ਤਾਂ ਤੂੰ ਆਪ ਦੱਸ ਦੇ ਮੈਨੂੰ।
ਗੱਲ ਪੁੱਤ ਮੈਂ ਵੀ ਤੇਰੇ ਨਾਲ ਇਹੀ ਕਰਨੀ ਸੀ। ਦੇਖ ਮਨਪ੍ਰੀਤ ਖੜ ਕੇ ਗਈ ਆ ਮੇਰੇ ਕੋਲ ਤੇਰੇ ਆਉਣ ਤੋਂ ਪਹਿਲਾਂ, ਸੌ ਸੌ ਗੱਲਾਂ ਕਰਨ ਲੱਗ ਗਏ ਲੋਕ। ਮੈਨੂੰ ਪੁੱਛਦੀ ਆ, ਆਖੇ ਮੈਨੂੰ ਪਤਾ ਲੱਗਿਆ ਸ਼ੈਰੀ ਆਈ ਹੋਈ ਆ। ਹੈਂ, ਤਾਂ ਮੈਂ ਕਿਹਾ ਵੀ ਹਾਂ ਆਈ ਹੋਈ ਆ, ਦੇਖ ਲਾ ਵੀ ਪਤਾ ਹੈ ਵੀ ਲੜ ਕੇ ਆਈ ਹੋਈ ਆ।
ਠੀਕ ਆ।
ਅਗਲਾ ਗੱਲੋਂ ਮੇਰੇ ਮੂੰਹੋਂ ਭਾਫ ਲੈ ਕੇ ਗਈ ਆ ਵੀ ਹਾਂ ਵੀ ਇਹੋ ਜਿਹੀ ਕੀ ਗੱਲ ਹੋ ਗਈ, ਵੀ ਉਹ ਸ਼ੈਰੀ ਕਾਹਤੇ ਆਈ ਹੋਈ ਆ। ਮੈਂ ਤਾਂ ਬਈ ਉਹਨੂੰ ਸੱਚ ਦੱਸਤਾ ਹਾਂ ਵੀ ਸਾਡੀ ਕੁੜੀ ਉਹ ਨੀ ਘੱਟ ਹੈਗੀ, ਉਹੀ ਨੀ ਲਾ ਕੇ ਖਾਂਦੀ।
ਲੈ। ਮਾਂ ਕੁੜੀ ਆਪਣੀ ਕਿਉਂ ਨਹੀਂ ਘੱਟ ਹੈਗੀ? ਕੁੜੀ ਤਾਂ ਆਪਣੀ ਕਿੰਨੀ ਸਿਆਣੀ ਆ, ਕਿੰਨੀ ਚੰਗੀ ਆ ਵਿਚਾਰੀ। ਦੋਸਤ ਤਾਂ ਸਾਰਾ ਪ੍ਰਾਹੁਣੇ ਦਾ, ਕਹਿ ਵੀ ਦਿਆ ਕਰੋ ਵੀ ਭਈ ਸਾਡੀ ਧੀ ਤਾਂ ਸਿਆਣੀ ਐ, ਤੁਹਾਨੂੰ ਪਹਿਲਾਂ ਵੀ ਪਤਾ ਇਕੱਠ ਬੱਠ ਹੁੰਦੇ ਰਹੇ ਨੇ, ਹਾਂ ਹੁਣ ਐਤਕੀ ਫੇਰ ਇਕੱਠ ਬੱਠ ਹੋਣਗੇ, ਵੀ ਕਸੂਰ ਸਾਰਾ ਪ੍ਰਾਹੁਣੇ ਦੇ ਵਿੱਚ ਹੈ।
ਕੁੜੀ ਨੂੰ ਸ਼ੌਂਕ ਨੇ ਇਕੱਠ ਕਰਨ ਦੇ, ਜੇ ਨਿਆਣਾ ਚਾਹੇ ਸਾਰਾ ਕੁਝ ਠੀਕ ਹੋ ਜਾਂਦਾ ਹੈ। ਨਾਲੇ ਮਾੜਾ ਮੋਟਾ ਜੇ ਪੈਗ ਲਾਉਂਦਾ ਵੀ ਆਹ ਥੋੜੀ ਆ, ਉਹਦਾ ਤਾਂ ਇਹਨੇ ਜਲੂਸ ਕੱਢਿਆ ਪਿਆ। ਅਖੇ ਕਹਿੰਦੀ ਮੈਂ ਨਾ ਜਾਣਾ ਹੀ ਆ ਉਹਦੇ ਨਾਲ। ਕਿਉਂ ਨਹੀਂ ਜਾਊਗੀ ਬਈ? ਮੇਰੀ ਗੱਲ ਸੁਣ ਲੈ, ਬਸਾਉਣੀ ਮੈਂ ਉੱਥੇ ਹੀ ਆ। ਮੇਰੇ ਤੋਂ ਨਹੀਂ ਆਏ ਹੈਗਾ ਵੀ ਫੈਸਲੇ ਫੂਸਲੇ ਕਰਾ ਹੋਣੇ ਜਿਹੜੀਆਂ ਗੱਲਾਂ ਤੂੰ ਭਾਲਦਾ ਫਿਰਦਾ।
ਮੈਂ ਫੈਸਲੇ ਕਰਾਉਣ ਦੇ ਹੱਕ 'ਚ ਵੀ ਨਹੀਂ ਹੈਗਾ ਮਾਂ, ਵਸਾਉਣ ਨੂੰ ਮੈਂ ਵੀ ਉੱਥੇ ਹੀ ਫਿਰਦਾ ਜਿੱਥੇ ਕਹਿੰਦੇ ਧੀ ਪੁੱਤ ਕੇਰਾਂ ਵਿਆਹਿਆ ਜਾਵੇ, ਉਹਦੇ ਵਰਗੀ ਆਰਾਮਦਾਰੀ ਹੁੰਦੀ, ਥਾਂ ਥਾਂ ਕਿੱਥੇ ਵਿਆਹੁੰਦੇ ਫਿਰਾਂਗੇ। ਪਰ ਚੱਜ ਦਾ ਤਾਂ ਹੋਵੇ ਕੰਜਰ, ਆ ਕੇ ਉਹਨੇ ਮਾਫੀ ਤਾਂ ਮੰਗ ਲੈ ਇੱਕ ਵਾਰੀ ਵੀ ਭਈ ਹਾਂ ਠੀਕ ਹੈ ਮੇਰੀ ਗਲਤੀ ਹੈ, ਮੈਂ ਤਾਂ ਪਾਣੀ ਪੀ ਕੇ ਇਹਦੀ ਇਹਦੇ ਨਾਲ ਕੁੱਟਮਾਰ ਕੀਤੀ। ਕਿਹਾ ਇੱਕ ਵਾਰ ਵੀ ਕੰਜਰ ਨੇ ਮੰਨਿਆ ਇੱਕ ਗੱਲ ਵਾਰ ਵੀ ਗੱਲ?
ਨਾ ਉਹ ਜਵਾ ਮੇਰੀ ਗੱਲ ਸੁਣ, ਉਹ ਜਵਾਈ ਭਾਈ ਆ, ਉਰੇ ਆ ਕੇ ਮਾਫੀਆਂ ਕਾਤੇ ਮੰਗੂਗਾ? ਫਿਰ ਅਗਲੇ ਦੀ ਕੀ ਇੱਜ਼ਤ ਰਹਿ ਜਾਊਗੀ?
ਜਦੋਂ ਕਸੂਰ ਨੇ ਮਾਂ ਜਮਾਈਆਂ ਭਾਈਆਂ 'ਚ ਛੱਤਰ ਖਾਣ ਦੇ ਲਾਇਕ ਹੀ ਨੇ ਉਹ, ਉਹ ਕਹੇ ਜੇ ਕਰਾਉਣਾ ਕੀ ਹੈ।
ਦੇ ਕਿਵੇਂ ਬੋਲਦਾ।
ਲੋਕ ਕਹਿੰਦੇ ਧੀ ਵਿਆਹ ਕੇ ਮੈਂ ਤਾਂ ਪੁੱਤ ਲੈਤਾ, ਇਹੋ ਜਿਹੇ ਕੰਜਰ ਦੁਸ਼ਮਣ ਮੁੱਲ ਲੈ ਲੈਂਦੇ ਆਪਾਂ।
ਮੇਰੀ ਗੱਲ ਸੁਣ ਲਾ, ਤੂੰ ਹੀ ਉਹਨੂੰ ਕੁੜੀ ਨੂੰ ਸਹਿਮਤੀਆਂ ਦਿੰਦਾ ਤਾਂ ਹੀ ਉਹ ਚਾਮਲਦੀ ਆ, ਉਹਨੂੰ ਆਇਆ ਵੀ ਉਰੇ ਬੈਠੀ ਰਹੂੰਗੀ ਮੈਂ।
ਕਿਸੇ ਨੂੰ ਸਹਿਮਤੀ।
ਘਰ ਤੂੰ ਪੱਟਣ ਲੱਗਿਆ ਹੋਇਆ ਉਹਦਾ, ਹੋਰ ਕੋਈ ਨਹੀਂ। ਪਹਿਲਾਂ ਤਾਂ ਤੂੰ ਮੈਨੂੰ ਬਿਨਾਂ ਪੁੱਛੇ ਜਾ ਕੇ ਲੈ ਕੇ ਆਇਆ ਹੈ, ਹਾਂ ਫਿਰ ਹੁਣ ਤੂੰ ਕਹੀ ਜਾਂਦਾ ਨਾ ਮੈਂ ਨਹੀਂ ਅਜੇ ਤੋਰਨੀ, ਉਹ ਪੈਰੀ ਹੱਥ ਲਾ ਕੇ ਜਾਵੇ। ਕਿਉਂ ਐਡੀ ਕੀ ਉਹ ਮਹਾਰਾਣੀ ਹੋ ਗਈ?
ਮਾਂ ਹੱਥ ਬਣਾ ਲਾ, ਕਲੇਸ਼ ਨਾ ਕਰ, ਠੀਕ ਹੈ ਨਾ? ਆਥਣ ਦਾ ਵੇਲੇ ਜਿਹੜਾ ਕੁਛ ਹੋਣਾ ਸੀ ਹੋ ਗਿਆ। ਪ੍ਰਾਹੁਣਾ ਆਊਗਾ, ਕੁੜੀ ਨੂੰ ਲੈ ਜਾਊਗਾ, ਨਹੀਂ ਕੁੜੀ ਆਪਣੇ ਘਰੇ ਬੈਠੀ ਆ, ਭਾਈ ਮੈਨੂੰ ਤਾਂ ਦੁਖਦੀ ਨਹੀਂ ਹੈਗੀ। ਜੇ ਤੈਨੂੰ ਦੁਖਦੀ ਆ ਤਾਂ ਤੇਰਾ ਮੇਰੇ ਲਈ ਕੋਈ ਹੱਲ ਨਹੀਂ ਹੈਗਾ, ਠੀਕ ਹੈ?
ਮੈਨੂੰ ਤਾਂ ਦੁਖਦੀ ਵੀ ਆ, ਮੈਂ ਤਾਂ ਜੇ ਨਹੀਂ ਉਹ ਲੈਣ ਆਊਗਾ ਮੈਂ ਤਾਂ ਆਪ ਜਾ ਕੇ ਛੱਡ ਆਉਂਗੀ ਉਹਨੂੰ ਉੱਥੇ।
ਹਾਂ, ਦੇਖਦੇ ਆ ਬਾਈ ਫਿਰ, ਛੱਡਿਆ ਜਾਂ ਭੱਜ।
ਹਾਂ
ਚਾਰ ਜਾਣੇ ਤੋਂ ਬਿਨਾਂ ਛੱਡ ਕੇ ਆ ਵੀ ਨਹੀਂ ਸਕਦੀ ਫਿਰ ਤੂੰ। ਚਾਰ ਜਾਣੇ ਉਹਨਾਂ ਦੇ ਇਕੱਠੇ ਹੋਣਗੇ।
ਮੈਂ ਛੱਡ ਆਊਂ, ਮੈਂ ਕੱਲੀ ਜਾ ਕੇ ਛੱਡ ਕੇ ਆਊਂ ਇਹਨੂੰ, ਜੇ ਮੁੜ ਕੇ ਉਰੇ ਬੜੇ ਵੀ ਆ ਕੇ, ਨਾਲੇ ਉਹਨਾਂ ਨੂੰ ਕਹਿ ਕੇ ਆਉਂਗੀ ਵੀ ਬੇਸ਼ੱਕ ਛਿੱਤਰ ਮਾਰਿਓ ਜੇ ਘਰੋਂ ਪੈਰ ਪੱਟੂਗੀ।
ਲੈ, ਐਂ ਕਿਵੇਂ ਛੱਡ? ਇਹ ਤਾਂ ਫਿਰ ਆਪ ਆਪਦੀ ਮਾਂ ਕਹਿ ਰਹੀ ਹੈ ਨਾ ਧੀ ਨੂੰ ਵੀ ਧੀ ਨੂੰ ਭਾਈ ਸੂਲੀ ਟੰਗ ਦੋ, ਫਾਹੇ ਦੇ ਦੋ, ਸਿੱਧੀ ਗੱਲ ਬਾਤ ਆਹੀ ਆ ਫਿਰ ਤਾਂ।
ਹਾਂ ਕਿੱਥੇ ਪਹਿਲਾਂ ਸਿਆਪੇ ਨੂੰ ਉਹਨੂੰ ਪਾਲਿਆ, ਐਡੀ ਬੜੀ ਕਰਿਆ, ਹੁਣ ਉਹੀ ਮੇਰੇ ਧੌਲੇ ਝਾਟੇ 'ਚ ਖੇਹ ਪਵਾਉਣ ਲੱਗੀ ਹੋਈ ਆ, ਬਸ ਵੀ ਨਹੀਂ ਸਕਦੀ। ਐਡਾ ਵਿਆਹ ਕਰਿਆ ਤੀ ਇਹਦਾ ਮੈਂ, ਜਦ ਤੱਕ ਕਹਿੰਦਾ ਮਾਂ ਕੋਈ ਚੀਜ਼ ਦੀ ਕਮੀ ਨਹੀਂ ਛੱਡਣੀ, ਸਾਰਾ ਕੁਝ ਲੈ ਕੇ ਦੇ ਵੀ ਦਿੱਤਾ, ਇੰਨਾ ਵਿਆਹ ਵੀ ਕਰਤਾ, ਹੁਣ ਉਹ ਫੇਰ ਸਿਆਪਾ ਮੇਰੇ ਗਲ ਪੈ ਗਿਆ। ਕਿੱਥੇ ਇਹ ਜੰਮ ਕੇ ਇਹਦੀ ਮਾਂ ਮੈਨੂੰ ਸਿੱਟ ਗਈ ਇਹਨੂੰ।
ਚੱਜ ਦਾ ਲੱਭ ਦਿੰਦੇ ਬਾਈ, ਚੱਜ ਦਾ ਲੱਭ ਦਿੰਦੇ ਜਵਾਕੜੀ ਨੂੰ, ਉਹਦਾ ਘਰ ਵਸਦਾ ਹੋ ਜਾਂਦਾ।
ਹਾਂ ਲੱਪ ਬਸ ਕਰ ਮੁੰਡਿਆ, ਕਿਉਂ ਤੂੰ ਉਹਨੂੰ ਵਿਗਾੜਨ ਲੱਗਿਆ ਹੋਇਆ?
ਜਲੂਸ ਕੱਢਤਾ ਉਸਦਾ। ਹਾਂ, ਵਿਗਾੜਨ ਤਾਂ ਤੁਸੀਂ ਲੱਗੇ ਹੋਏ ਹੋ। ਸਹਿਆਂ ਦੇ ਦੇ, ਛੱਡ ਆਉਂਗੀ ਮੈਂ ਕੱਲੀ ਛੱਡ ਆਉਂਗੀ। ਛੱਤਰਾਂ ਦੇ ਬੰਦੇ ਨੇ ਇਹ ਸਾਰੇ, ਛੱਤਰਾਂ ਬਣੀ ਹੱਲ ਹੁੰਦਾ ਨਾ ਕੰਜਰਾਂ ਦਾ। ਸਿਆਪਾ ਖਾਨਾ।